ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi TV ਤੇ ਮੈਂ ਹਿਮਾਂਸ਼ੂ ਅਟਵਾਲ। ਗੱਲ ਕਰੀਏ ਮੁੱਦੇ ਦੀ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ ਉਹ ਵਿਸ਼ਾ ਹੈ ਚੋਣ ਜ਼ਾਬਤਾ ਲੱਗਣ ਤੋਂ ਬਾਅਦ ਪੰਜਾਬ ਦੇ ਮਾਹੌਲ 'ਚ ਕੀ ਆਵੇਗਾ ਬਦਲਾਵ। ਤੇ ਇਸ ਤੇ ਗੱਲਬਾਤ ਕਰਨ ਲਈ ਮੇਰੇ ਸਹਿਯੋਗੀ ਸੁਰਿੰਦਰ ਢੀਂਡਸਾ ਜੀ ਵੀ ਮੇਰੇ ਨਾਲ ਸਟੂਡੀਓ 'ਚ ਮੌਜੂਦ ਨੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਆਪਣਾ ਅੱਜ ਦਾ ਵਿਸ਼ਾ ਜਿਹੜਾ ਹੈ ਚੋਣ ਜ਼ਾਬਤਾ ਨੂੰ ਲੈ ਕੇ, ਕਿ ਮਾਹੌਲ ਦੇ ਵਿੱਚ ਕੋਈ ਤਬਦੀਲੀ ਇੱਥੇ ਆਵੇਗੀ, ਕੀ ਲੱਗਦਾ ਹੈ?
ਮਾਸ਼ੂ, ਜਦ ਦਾ ਚੋਣ ਜ਼ਾਬਤਾ ਲੱਗਿਆ ਪੰਜਾਬ 'ਚ, ਕਿਤੇ ਨਾ ਕਿਤੇ ਥੋੜਾ ਜਿਹਾ ਜਿਹੜਾ ਪੰਜਾਬ ਦਾ ਮਾਹੌਲ ਹੈ ਥੋੜਾ ਬੈਟਰ ਹੋਇਆ, ਥੋੜਾ ਵਧੀਆ ਦੇਖਣ ਨੂੰ ਮਿਲਿਆ ਕਿ ਕਿਤੇ ਨਾ ਕਿਤੇ ਜਿਹੜੇ ਸ਼ਰਾਰਤੀ ਅਨਸਰ ਤੇ ਜਦ ਦੀ ਉਹਨਾਂ ਨੇ ਸੀਆਰਪੀ ਪੰਜਾਬ ਚ ਲਾਈ ਹੈ, ਉਦੋਂ ਥੋੜਾ ਜਿਹਾ ਡਰ ਬਹਿ ਗਿਆ ਉਹਨਾਂ ਦਿਮਾਗ 'ਚ।
ਹੂੰ ਜੀ। ਹੂੰ ਹੂੰ ਹਾਂਜੀ। ਹੂੰ ਹੂੰ ਹਾਂਜੀ।
ਪਹਿਲਾਂ ਕਿਹਾ ਹੁੰਦਾ ਸੀਗਾ ਪੰਜਾਬ ਪੁਲਿਸ ਵੀ ਇੰਨੀ ਜ਼ਿਆਦਾ ਐਕਟਿਵ ਨਹੀਂ ਸੀਗੀ ਤੇ ਨਾ ਹੀ ਉਰੇ ਕੋਈ ਲਾਅ ਮਤਲਬ ਜਿਹੜਾ ਲਾਅ ਐਂਡ ਆਰਡਰ ਹੈ ਉਹ ਵੀ ਇੰਨਾ ਜ਼ਿਆਦਾ ਵਧੀਆ ਨਹੀਂ ਦੇਖਣ ਨੂੰ ਮਿਲਦਾ ਸੀਗਾ।
ਹੂੰ ਹੂੰ ਹੂੰ
ਪਰ ਜਦੋਂ ਚੋਣ ਜ਼ਾਬਤਾ ਲੱਗਿਆ, ਉਸ ਤੋਂ ਬਾਅਦ ਸੈਂਟਰ ਦੀ ਜਿਹੜੀ ਫੋਰਸ ਆਈ ਹੈ, ਉਹਦੇ ਨਾਲ ਕਿਤੇ ਨਾ ਕਿਤੇ ਦੇਖਣ ਨੂੰ ਮਿਲਿਆ ਕਿ ਥੋੜਾ ਜਿਹਾ ਬੈਟਰ ਹੈ।
ਹੂੰ ਅੱਛਾ, ਤੇ ਇੱਕ ਹੋਰ ਗੱਲ ਸਰ, ਦੇਖੋ ਚੋਣ ਜ਼ਾਬਤਾ ਤੋਂ ਬਾਅਦ ਹੁਣ ਜੇਕਰ ਆਪਾਂ ਮਾਹੌਲ ਦੀ ਗੱਲ ਕਰ ਰਹੇ ਹਾਂ, ਕੀ ਲੱਗਦਾ ਕਿ ਕਾਨੂੰਨ ਵਿਵਸਥਾ ਦੇ ਵਿੱਚ ਵੀ ਕੋਈ ਇੱਥੇ ਸੁਧਾਰ ਆਇਆ? ਕਿਉਂਕਿ ਲਗਾਤਾਰ ਜਿਹੜੀ ਆਪਣੇ ਕੋਲ ਹਮੇਸ਼ਾ ਖਬਰਾਂ ਉੱਦਾਂ ਹੀ ਆਉਂਦੀਆਂ ਨੇ, ਤੇ ਕੀ ਲੱਗਦਾ ਕਿ ਇਸ ਦੇ ਵਿੱਚ ਥੋੜਾ ਬਹੁਤਾ ਫਰਕ ਪਿਆ ਹੈ ਜਾਂ ਨਹੀਂ ਪਿਆ?
ਜੀ ਹਾਂ, ਉਹੀ ਮੈਂ ਤੁਹਾਨੂੰ ਦੱਸਿਆ ਨਾ, ਥੋੜਾ ਥੋੜਾ ਜਿਹਾ ਦੇਖਣ ਨੂੰ ਮਿਲਦਾ, ਕਿਉਂਕਿ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ ਨਾ, ਉਹ ਆਪਣੇ ਕੰਮਕਾਰ ਤੋਂ ਬਾਜ਼ ਨਹੀਂ ਆਉਂਦੇ।
ਹੂੰ ਜੀ। ਹੂੰ ਜੀ।
ਉਹਨਾਂ ਨੂੰ ਕਿਤੇ ਨਾ ਕਿਤੇ ਕੁਛ ਨਾ ਕੁਛ ਚਾਹੀਦਾ ਕ੍ਰਾਈਮ ਕਰਨ ਨੂੰ।
ਹੂੰ ਜੀ। ਹੂੰ
ਜਦੋਂ ਦਾ ਚੋਣ ਜ਼ਾਬਤਾ ਲੱਗਿਆ, ਸਾਰਾ ਮਿਨਿਸਟਰੀ ਆਫ ਇੰਡੀਆ ਦੇ ਅੰਡਰ ਚਲਿਆ ਗਿਆ। ਹੁਣ ਆਪਣੇ ਹੁਣ ਜ਼ਿਆਦਾਤਰ ਡੀਸੀ ਜਾਂ ਐਸਡੀਐਮ, ਉਹਨਾਂ ਦੇ ਚੋਣ ਜ਼ਾਬਤਾ ਲੱਗਣ ਤੋਂ ਬਾਅਦ ਕੋਈ ਵੀ ਹੈ ਜਿਹੜਾ ਮਾਹੌਲ ਹੈ, ਲਾਅ ਐਂਡ ਆਰਡਰ ਉਹਨਾਂ ਦੇ ਅੰਡਰ ਚਲਾ ਜਾਂਦਾ।
ਹੂੰ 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 ਹਾਂਜੀ।
ਉਹਦੇ ਲੱਗਣ ਨਾਲ ਕਿਤੇ ਨਾ ਕਿਤੇ ਜਿਹੜਾ ਬੰਦਾ ਡਰਦਾ, ਜਿਹੜਾ ਉਹ ਮਤਲਬ ਕ੍ਰਾਈਮ ਕਰਦਾ, ਉਹਦੇ ਦਿਮਾਗ 'ਚ ਇਹੀ ਚੀਜ਼ ਬੈਠ ਜਾਂਦੀ ਹੈ ਕਿ ਯਾਰ ਕਿਤੇ ਨਾ ਕਿਤੇ ਕੁਝ ਦੇਖਣ ਨੂੰ ਮਿਲਦਾ, ਜ਼ਿਆਦਾ ਨਹੀਂ ਕਿ ਲੋਕਲ ਮਿਨਿਸਟਰੀ ਹੋਵੇ ਸਟੇਟ ਦੀ ਜਾਂ ਕਿਤੇ ਨਾ ਕਿਤੇ ਪੁਲਿਸ, ਕਿਤੇ ਨਾ ਕਿਤੇ ਉਹ ਥੋੜੀ ਉਹਨੂੰ ਸ਼ਹਿ ਦਿੰਦੀ ਹੈ।
ਹੂੰ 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 ਹਾਂਜੀ। ਹੂੰ ਹੂੰ
ਜ਼ਿਆਦਾ ਨਹੀਂ ਕਹਿ ਸਕਦੇ ਆਪਾਂ, ਕੁਝ ਸ਼ਰਾਰਤੀ ਅਨਸਰ ਹਰੇਕ ਮਹਿਕਮੇ 'ਚ ਹੁੰਦੇ ਨੇ।
ਹੂੰ ਜੀ ਜੀ ਬਿਲਕੁਲ।
ਜੇ ਸ਼ਰਾਰਤੀ ਅਨਸਰ ਬਾਹਰ ਦੇਖਣ ਨੂੰ ਮਿਲਦੇ ਨੇ ਪਬਲਿਕ 'ਚ, ਤਾਂ ਨਾ ਕਿਤੇ ਨਾ ਕਿਤੇ ਉਹੀ ਕੁਝ ਮਹਿਕਮੇ 'ਚ ਕੁਝ ਬੰਦੇ ਨੇ ਜਿਹੜੇ ਕੁਝ ਪੈਸਿਆਂ ਲਈ ਦੂਜੇ ਦੀ ਇੱਜ਼ਤ, ਮਹਿਕਮੇ ਦੀ ਇੱਜ਼ਤ ਨੂੰ ਨਾ ਥੋੜਾ ਠੇਸ ਪਹੁੰਚਾਉਂਦੇ ਨੇ।
ਹੂੰ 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 ਠੇਸ ਪਹੁੰਚਾਉਂਦੇ ਨੇ। ਤੇ ਕੀ ਲੱਗਦਾ ਹੈ ਕਿ ਸਰ ਦੇਖੋ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਹਰੇਕ ਮਹਿਕਮੇ 'ਚ ਕੋਈ ਨਾ ਕੋਈ ਸ਼ਰਾਰਤੀ ਅਨਸਰ ਲਗਾ ਲਓ ਜਾਂ ਫਿਰ ਰਿਸ਼ਵਤਖੋਰ ਅਫਸਰ ਕਹਿ ਲਓ, ਤੇ ਕੀ ਕਹਿਣਾ ਚਾਹੋਗੇ ਕਿ ਇੱਕ ਜਣੇ ਦੇ ਦੇਖੋ ਇੱਥੇ ਅਜਿਹੀਆਂ ਚੀਜ਼ਾਂ ਕਰਨ ਦੇ ਨਾਲ ਪੂਰਾ ਡਿਪਾਰਟਮੈਂਟ ਕਿਤੇ ਨਾ ਕਿਤੇ ਸਫਰ ਕਰਦਾ ਹੈ?
ਰਿਸ਼ਵਤ ਹਾਂ, ਕਿਤੇ ਨਾ ਕਿਤੇ ਦਾਇਰੇ 'ਚ ਆ ਜਾਂਦਾ, ਸ਼ੱਕ ਦੇ ਦਾਇਰੇ 'ਚ ਆ ਜਾਂਦਾ ਕਿ ਜ਼ਿਆਦਾਤਰ ਲੋਕਾਂ ਦਿਮਾਗ 'ਚ ਉਹੀ ਹੁੰਦਾ ਨਾ ਕਿ ਜਦੋਂ ਆਪਾਂ, ਤੁਸੀਂ ਵੀ ਹੋ ਜਾਂ ਮੈਂ ਵੀ ਹਾਂ, ਅਗਰ ਆਪਾਂ ਕੋਈ ਕੰਮ ਕਰਾਉਣ ਜਾਂਦੇ ਹਾਂ ਤਾਂ ਆਪਣਾ ਕਿਤੇ ਨਾ ਕਿਤੇ ਬਾਹਰ ਸਰਕਾਰੀ ਮਹਿਕਮੇ 'ਚ ਜ਼ਰੂਰ ਨਾ ਕਿਤੇ ਨਾ ਕਿਤੇ ਜਾਣਾ ਪੈਂਦਾ।
ਹੂੰ ਜੀ। ਹੂੰ ਹੂੰ ਜੀ।
ਉੱਥੇ ਇੱਕ ਤਾਂ ਨਾ ਟਾਕਿੰਗ ਵਿਊ ਉਹਨਾਂ ਦਾ ਇਹੋ ਜਿਹਾ ਹੁੰਦਾ, ਗੱਲ ਕਰਨ ਦਾ ਨਜ਼ਰੀਆ ਹੁੰਦਾ, ਉਹ ਉਹਨਾਂ ਨੂੰ ਇਹ ਲੱਗਦਾ ਕਿ ਯਾਰ ਇਹ ਬੰਦੇ ਸਾਡੇ ਤੇ ਡਿਪੈਂਡ ਨੇ।
ਹੂੰ ਹੂੰ ਹੂੰ
ਉਹ ਅੱਧੀ ਗੱਲ ਸੁਣਨਗੇ, ਅੱਧੀ ਸੁਣਨਗੇ ਨਹੀਂ।
ਹੂੰ
ਉਹਦੇ ਵਿੱਚ ਕੰਮ ਕਰਨ ਵੇਲੇ ਅਗਰ 36 ਉਹਨਾਂ ਕੋਲ ਬਹਾਨੇ ਹੁੰਦੇ ਨੇ, ਕਿ ਜੀ ਸਾਡਾ ਸਿਸਟਮ ਨਹੀਂ ਚੱਲਦਾ ਜੀ, ਸਾਤੋਂ ਤੁਸੀਂ ਇਹਦੀ ਪਰਮਿਸ਼ਨ ਲੈ ਕੇ ਆਓ, ਆਹ ਲੈ ਕੇ ਆਓ।
ਜੀ। ਹੂੰ।
ਮਤਲਬ ਕਿਤੇ ਨਾ ਕਿਤੇ ਉਹ ਲੋਕਾਂ ਨੂੰ ਇੱਕ ਇਸ ਤਰੀਕੇ ਨਾਲ ਬਿਠਾਇਆ ਜਾਂਦਾ ਦਿਮਾਗ 'ਚ ਬੰਦੇ ਦੇ ਕਿ ਯਾਰ ਬੜਾ ਟਫ ਹੈ ਇਹ, ਬੜਾ ਟਾਈਮ ਲੱਗੇਗਾ।
ਹੂੰ। ਜੀ।
ਅੱਜ ਕੱਲ੍ਹ ਲੋਕਾਂ ਕੋਲੇ ਤੁਹਾਨੂੰ ਪਤਾ ਹੈ ਜੀ ਕਿ ਕੰਮਕਾਰ ਵਾਲੇ ਬੰਦੇ ਨੇ, ਟਾਈਮ ਵੀ ਨਹੀਂ ਹੁੰਦਾ, ਤੇ ਅਗਲਾ ਕਿਤੇ ਨਾ ਕਿਤੇ ਫਿਰ ਇਹੀ ਗੱਲ ਕਹਿੰਦਾ ਕਿ ਵੀਰੇ ਐਂ ਕਰ, ਥੋੜ੍ਹਾ ਮੋਟਾ ਤੂੰ ਲੈ ਲੈ ਕਿ ਮੈਂ ਕੰਮ ਕਰਨਾ ਹੈ, ਤੂੰ ਮੇਰਾ ਕੰਮ ਕਰ ਦੇ,
ਹੂੰ। ਹੂੰ। ਜੀ।
ਕਿਉਂਕਿ ਉਹੀ ਉਹਨਾਂ ਨੂੰ ਪਲੱਸ ਪੁਆਇੰਟ ਬਣ ਜਾਂਦਾ। ਉਹ ਕਹਿਣਗੇ ਅਸੀਂ ਤਾਂ ਇਹਦੇ ਉੱਤੋਂ ਪੈਸੇ ਮੰਗੇ, ਪੈਸੇ ਤੁਸੀਂ ਨੇ ਆਫਰ ਕਰੇ ਨੇ।
ਹੂੰ। ਹੂੰ।
ਪਰ ਕਿਤੇ ਨਾ ਕਿਤੇ ਉਹ ਡਾਇਰੈਕਟ ਇਨਡਾਇਰੈਕਟ ਕਹਿਣ ਦਾ ਮਤਲਬ ਉਹਨਾਂ ਦਾ ਇਹੀ ਹੁੰਦਾ ਕਿ ਤੁਸੀਂ ਅਗਰ ਜਿਸ ਬੰਦੇ ਨੇ ਸਰਕਾਰਾਂ ਅਗਰ ਕੰਮ ਕਰਨ ਤੇ ਆਉਣ ਤਾਂ ਐਸੀ ਕੋਈ ਚੀਜ਼ ਨਹੀਂ ਹੈ, ਕਿਉਂਕਿ ਉਹਨਾਂ ਨੂੰ ਸਰਕਾਰ ਭਾਵੇਂ ਬਦਲ ਜਾਂਦੀ ਹੈ 5 ਸਾਲ ਬਾਅਦ, ਪਰ ਜੋ ਮਹਿਕਮੇ 'ਚ ਬੰਦਾ 25-25 ਸਾਲ ਤੋਂ 30-30 ਸਾਲ ਤੋਂ ਸਰਵਿਸ ਕਰ ਰਿਹਾ, ਉਹ ਤਾਂ ਉਹੀ ਸਟਾਫ ਹੈ ਨਾ।
ਜੀ, ਬਿਲਕੁਲ। ਹੂੰ। ਹੂੰ। ਜੀ। ਹੂੰ। ਹੂੰ। ਤੇ ਕੀ ਕਹਿਣਾ ਚਾਹੋਗੇ ਸਰ, ਦੇਖੋ ਜਿਵੇਂ ਤੁਸੀਂ ਇੱਥੇ ਗੱਲ ਬਹੁਤ ਚੰਗੇ ਤਰੀਕੇ ਦੇ ਨਾਲ ਦਰਸ਼ਕਾਂ ਦੇ ਸਾਹਮਣੇ ਰੱਖੀ ਹੈ, ਕੀ ਲੱਗਦਾ ਹੈ ਕਿ ਲੋਕ ਵੀ ਦੇਖੋ ਪੈਸਾ ਜਿਵੇਂ ਆਫਰ ਕਰਨ ਦੀ ਤੁਸੀਂ ਗੱਲ ਕਹੀ ਹੈ ਕਿ ਸਾਡਾ ਕੰਮ ਜਿਹੜਾ ਹੈ ਕਿ ਜਲਦੀ ਹੋ ਜੇ, ਤਾਂ ਕੀ ਇੱਦਾਂ ਲੱਗਦਾ ਹੈ ਕਿ ਲੋਕ ਵੀ ਇੱਥੇ ਕਿਤੇ ਨਾ ਕਿਤੇ ਥੋੜਾ ਕਰਦੇ ਨੇ ਜ਼ਿਆਦਾ?
ਜੀ ਜੀ। ਨਹੀਂ, ਉਹ ਨਹੀਂ, ਰਿਸ਼ਵਤ ਦੇਣ ਦਾ ਕਿਸੇ ਦਾ ਜੀ ਨਹੀਂ ਕਰਦਾ ਅੱਜ ਦੀ ਡੇਟ, ਲੇਕਿਨ ਉਹ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਹਾਂ ਮਜਬੂਰੀ 'ਚ ਫਸ ਜਾਂਦੇ ਨੇ।
ਹੂੰ। ਜੀ। ਆਪਣੀ ਮਜਬੂਰੀ ਦੇ ਵਿੱਚ ਆ ਕੇ। ਹੂੰ। ਜੀ।
ਹੁਣ ਆਪਾਂ ਹੀ ਆ, ਆਪਾਂ ਮੀਡੀਆ ਦੇ ਆ, ਆਪਾਂ ਨੂੰ ਅਗਰ ਕੋਈ ਕੰਮ ਹੋ ਗਿਆ ਜਾਂ ਆਪਾਂ ਕਿਸੇ ਸਰਕਾਰੀ ਮਹਿਕਮੇ ਚਲੇ ਜਾਂਦੇ ਹਾਂ ਐਜ਼ ਏ ਮੀਡੀਆ, ਆਪਾਂ ਤਾਂ ਇਨਸਾਨ ਹੀ ਆ, ਮੀਡੀਆ ਤਾਂ ਆਪਣਾ ਚਲੋ ਵਰਕ ਹੈ।
ਹੂੰ। ਜੀ। ਹੂੰ। ਹੂੰ।
ਤੇ ਅਗਰ ਆਪਾਂ ਨੂੰ ਇਹ ਲੱਗਦਾ ਕਿ ਯਾਰ ਆਪਾਂ ਨੇ ਡਾਕਟਰ ਜਾਣਾ ਜਾਂ ਕਿਸੇ ਨੂੰ ਮਿਲ ਕੇ ਆਉਣਾ, ਕਿ ਉੱਥੇ ਲਾਈਨ ਲੱਗੀ ਹੁੰਦੀ ਹੈ, ਤੇ ਆਪਾਂ ਕਹਿੰਦੇ ਯਾਰ ਇਹ ਲਾਈਨ ਤੋਂ ਮੈਂ ਕੁਛ ਨਾ ਕੁਛ ਅੱਧਾ ਘੰਟਾ ਜਾਂ ਘੰਟਾ ਆਪਾਂ ਜਾਂ ਤਾਂ ਆਪਾਂ ਨੂੰ ਲੀਵ ਲੈਣੀ ਪਏਗੀ, ਛੁੱਟੀ ਲੈਣੀ ਪਏਗੀ, ਜਾਂ ਆਪਾਂ ਨੂੰ ਘੰਟਾ 2 ਘੰਟੇ ਲਈ ਕਿਤੇ ਨਾ ਕਿਤੇ ਕਹਿ ਕੇ ਆਫਿਸ 'ਚ ਜਾਣਾ ਪਏਗਾ।
ਹੂੰ। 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 ਜੀ। ਹੂੰ। ਹੂੰ।
ਉਸ ਟਾਈਮ ਕੀ ਹੈ ਕਿ ਟਾਈਮ ਪੀਰੀਅਡ ਦੇ ਵਿੱਚ ਆਪਣੇ ਕੋਲ ਟਾਈਮ ਦੀ ਵੈਲਿਊ ਜ਼ਿਆਦਾ ਹੈ।
ਹੂੰ।
ਅਗਰ ਆਪਣੇ ਨੂੰ ਲੱਗਦਾ ਕਿ ਟਾਈਮ ਜ਼ਿਆਦਾ ਹੈ, ਆਪਾਂ ਇੱਕ ਰਿਕੁਐਸਟ ਕਰ ਸਕਦੇ ਹਾਂ ਉਸ ਮਹਿਕਮੇ ਵਾਲਿਆਂ ਨੂੰ ਕਿ ਜੀ ਅਸੀਂ ਆਹ ਮਹਿਕਮੇ ਦੇ ਬੰਦੇ ਹਾਂ, ਕਿ ਸਾਡੇ ਕੋਲ ਆਹ ਲਿਮਟਿਡ ਟਾਈਮ ਹੈ, ਪਲੀਜ਼ ਤੁਸੀਂ ਦੇਖ ਲਓ ਅਗਰ ਹੋ ਸਕਦਾ ਹੋਇਆ, ਠੀਕ ਹੈ ਨਾ।
ਜੀ। ਹੂੰ। ਹੂੰ।
ਅਗਰ ਉਹ ਕਰ ਸਕਦਾ, ਉਹਨੂੰ ਪਤਾ ਹੈ ਕਿ ਬੰਦੇ ਦੀ ਮਜਬੂਰੀ ਹੈ ਉਹ, ਲੇਕਿਨ ਉਹ ਬਸ ਉਹਨੂੰ ਇਹ ਹੈ ਕਿ ਮੈਂ ਇਸ ਦਾ ਫਾਇਦਾ ਕਿਵੇਂ ਉਠਾਵਾਂ।
ਹੂੰ।
ਉਹ ਨਹੀਂ ਜੀ ਨਾਲ ਦੇ ਬੰਦੇ ਕੀ ਬੋਲਣਗੇ, ਤੁਸੀਂ ਨਾਲ ਦੇ ਬੰਦਿਆਂ ਨੂੰ ਪੁੱਛ ਲਓ, ਐਡੀ ਬੜੀ ਲਾਈਨ ਲੱਗੀ ਹੋਈ ਹੈ।
ਹੂੰ।
ਤਾਂ ਅਗਰ ਆਪਾਂ ਨੂੰ ਲੱਗਿਆ ਕਿ ਆਪਾਂ ਯਾਰ ਚਾਰ ਬੰਦਿਆਂ ਨੂੰ ਕਹਾਂਗੇ ਨੈਚੁਰਲੀ ਆ ਗੁੱਸਾ ਕਰਨਗੇ ਕਿ ਯਾਰ ਅਸੀਂ ਸਵੇਰ ਦੇ ਆਏ ਹਾਂ, ਅਸੀਂ ਲਾਈਨ ਦੇ ਹਾਂ, ਤਾਂ ਆਪਣੇ ਦਿਮਾਗ 'ਚ ਇੱਕ ਚੀਜ਼ ਆਏਗੀ ਫਿਰ ਕਿ ਕਿਉਂ ਨਾ ਆਪਾਂ ਇਹਨੂੰ ਪੈਸੇ ਦਾ ਲਾਲਚ ਦੋ ਤੇ ਆਪਣਾ ਕਰ ਵੀ ਦੇਗਾ।
ਹਾਂਜੀ। ਹੂੰ। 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 ਜੀ। ਬਿਲਕੁਲ।
ਉਹਦੇ ਨਾਲ ਕੀ ਹੈ ਕਿ ਤੁਹਾਡਾ ਦਿਲ ਵੀ ਨਹੀਂ ਕਰਦਾ ਪੈਸੇ ਦੇਣ ਨੂੰ, ਕਿਉਂਕਿ ਤੁਹਾਡਾ ਤਾਂ ਕੰਮ ਤਾਂ 2 ਨੰਬਰ ਦਾ ਹੈ ਨਹੀਂ, ਜਾਂ ਉਹ ਲਾਅ ਦੇ ਰਿਕੋਰਟ ਸਹੀ ਨਹੀਂ ਹੈ, ਲੇਕਿਨ ਮਜਬੂਰੀ ਇਹ ਹੁੰਦੀ ਹੈ ਕਿ ਸਾਡੇ ਕੋਲੇ ਟਾਈਮ ਥੋੜ੍ਹਾ ਜਿਹਾ ਘੱਟ ਹੈ,
ਹੂੰ। ਹਾਂਜੀ। ਹੂੰ। ਹੂੰ।
ਤੇ ਉਹ ਚੀਜ਼ ਦਾ ਉਹ ਫਾਇਦਾ ਉਠਾਉਂਦੇ ਨੇ।
ਜੀ।
ਅਗਰ ਉਹ ਗਾਈਡ, ਜਿੱਥੇ ਆਪਾਂ ਮਿਸਗਾਈਡ ਵੀ ਹੁੰਦੇ ਹਾਂ, ਉਹ ਆਪਾਂ ਨੂੰ ਗਾਈਡ ਵੀ ਕਰ ਸਕਦੇ ਨੇ।
ਹੂੰ। ਹੂੰ।
ਜੇ ਆਪਾਂ ਮਿਸਗਾਈਡ ਹੁੰਦੇ ਹਾਂ, ਆਪਾਂ ਨੂੰ ਨਹੀਂ ਪਤਾ ਨਾ ਆਪਾਂ ਨੂੰ ਹੈਲਥ ਦੇ ਬਾਰੇ ਪਤਾ ਹੈ, ਕਈ ਵਾਰ ਨਹੀਂ ਪਤਾ ਹੁੰਦਾ ਆਪਾਂ ਨੂੰ ਕਿ ਹੈਲਥ ਦਾ ਸਿਸਟਮ ਕਿਵੇਂ ਹੈ, ਜਾਂ ਕਿਵੇਂ ਹੁਣ ਪਰਚੀ ਸਰਕਾਰੀ ਹਸਪੀਟਲ ਚੱਲਦਾ, ਪਰਚੀ ਕਟਾਓ ਜੀ, ਜਾਂ ਲਾਈਨ 'ਚ ਖੜੋ, ਜਾਂ ਅੱਗੇ ਡਾਕਟਰ ਨੂੰ ਕਿਵੇਂ ਮਿਲਣਾ ਹੈ।
ਹੂੰ। ਹੂੰ।
ਕਿਉਂਕਿ ਜਦ ਤੱਕ ਤੁਸੀਂ ਵਿਚਰਦੇ ਨਹੀਂ, ਤੁਹਾਡਾ ਉਸ ਫੀਲਡ ਦੇ ਵਿੱਚ ਕੰਮ ਨਹੀਂ ਪੈਂਦਾ, ਤਦ ਤੱਕ ਤੁਹਾਨੂੰ ਇੰਨੀ ਨੌਲੇਜ ਨਹੀਂ ਹੁੰਦੀ।
ਹਾਂਜੀ, ਬਿਲਕੁਲ।
ਤੇ ਇੱਕ ਹੋਰ ਗੱਲ ਹੈ ਸਰ, ਦੇਖੋ ਗੁੰਡਾਗਰਦੀ ਦੀ ਜੇਕਰ ਆਪਾਂ ਗੱਲ ਕਰੀਏ ਲਗਾਤਾਰ, ਕਿਉਂਕਿ ਵਾਰਦਾਤਾਂ ਨੇਗੀਆਂ ਹਮੇਸ਼ਾ ਹੁੰਦੀਆਂ ਹੀ ਨੇ, ਤਾਂ ਇੱਥੇ ਕੀ ਲੱਗਦਾ ਕਿ ਕਾਨੂੰਨ ਵਿਵਸਥਾ ਨੂੰ ਹੋਰ ਜ਼ਿਆਦਾ ਸੁਧਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ?
ਜੀ ਜੀ ਜੀ। ਹਾਂ, ਬਹੁਤ ਜ਼ਿਆਦਾ।
ਹੂੰ
ਜਿਹੜੇ ਹਿਸਾਬ ਨਾਲ ਆਪਣੇ ਟੈਕਨੋਲੋਜੀ ਵਧ ਰਹੀ ਹੈ ਜਾਂ ਆਪਾਂ 2024 ਚ ਐਂਟਰ ਕਰ ਰਹੇ ਹਾਂ, ਤੇ ਉਸ ਹਿਸਾਬ ਨਾਲ ਆਪਾਂ ਨੂੰ ਜਿਹੜੇ ਹਿਸਾਬ ਨਾਲ ਸੈਲਰੀਆਂ ਵੱਧਦੀਆਂ ਨੇ, ਸਾਡੇ ਹਰੇਕ ਚੀਜ਼ ਅਪਡੇਟ ਹੋ ਗਈ, ਮੋਬਾਇਲ ਅਪਡੇਟ ਹੋ ਗਿਆ, ਟੈਕਨੋਲੋਜੀ ਅਪਡੇਟ ਹੋ ਗਈ, ਟੈਕਨੋਲੋਜੀ ਬਹੁਤ ਅੱਗੇ ਵਧ ਗਈ।
ਹੂੰ ਜੀ ਜੀ ਬਿਲਕੁਲ। ਹੂੰ ਹੂੰ
ਪਰ ਉਸ ਹਿਸਾਬ ਨਾਲ ਅਗਰ ਦੇਖਿਆ ਜਾਵੇ ਕਾਨੂੰਨ ਵਿਵਸਥਾ ਜਿਹੜੀ ਉਹ ਬਹੁਤ ਲੂਜ਼ ਹੈ, ਬਹੁਤ ਘੱਟ ਹੈ ਜਿਹੜੇ ਹਿਸਾਬ ਨਾਲ ਹੋਣੀ ਚਾਹੀਦੀ ਸੀ।
ਹੂੰ ਕਾਨੂੰਨ ਵਿਵਸਥਾ। ਹੂੰ ਜੀ ਬਿਲਕੁਲ।
ਜਿਵੇਂ ਹੁਣ ਆਪਾਂ ਗੱਲ ਕਰੀਏ, ਭਗਵੰਤ ਮਾਨ ਜੀ ਨੇ, ਪੰਜਾਬ ਸਰਕਾਰ ਨੇ ਗੱਡੀਆਂ ਲਈਆਂ।
ਹੂੰ
ਅਗਰ ਆਪਾਂ ਉਹ ਕਹਿੰਦੇ ਆ ਜੀ ਰੋਡ ਤੇ ਜਿਹੜੇ ਬੱਚੇ ਐਕਸੀਡੈਂਟ ਹੋਣਗੇ ਉਹਨਾਂ ਨੂੰ ਉਹ ਹੈਲਪ ਕਰੇਗੀ ਸੜਕ ਸੁਰੱਖਿਆ, ਜਿਨ੍ਹਾਂ ਨੇ ਇੱਕ ਡਿਪਾਰਟਮੈਂਟ ਬਣਾਇਆ।
ਸੜਕ ਸੁਰੱਖਿਆ ਫੋਰਸ। ਹੂੰ ਜੀ, ਫੋਰਸ। ਹੂੰ
ਲੇਕਿਨ ਉਹਦੇ ਵਿੱਚ ਆਪਾਂ ਅਗਰ ਦੇਖਿਆ ਜਾਵੇ ਗੱਡੀ ਦੇ ਵਿੱਚ ਕੀ ਸਹੂਲਤ ਹੈ?
ਹੂੰ
ਜਿਵੇਂ ਐਂਬੂਲੈਂਸ ਹੁੰਦੀ ਸੀਗੀ, ਉਹਦੇ ਵਿੱਚ ਅਗਰ ਮਰੀਜ਼ ਨੂੰ ਪਾਉਂਦੇ ਸੀਗੇ, ਉਹਦੇ ਵਿੱਚ ਡਾਕਟਰੀ ਸੁਵਿਧਾ ਨਾਲ ਹੁੰਦੀ ਸੀ,
ਹੂੰ ਜੀ, ਫਸਟ ਏਡ ਆਪਾਂ ਕਹਿ ਸਕਦੇ ਹਾਂ।
ਫਸਟ ਏਡ ਨਾਲ ਹੁੰਦੀ ਸੀ, ਨਾਲ ਦੀ ਨਾਲ ਕਿਤੇ ਨਾ ਕਿਤੇ ਟ੍ਰੀਟਮੈਂਟ ਥੋੜਾ ਮੋਟਾ ਅਗਰ ਐਕਸੀਡੈਂਟ ਹੋਇਆ ਹੁੰਦਾ, ਮੱਲਮ ਪੱਟੀ ਹੋ ਜਾਂਦੀ ਸੀ।
ਹੂੰ ਹੂੰ ਹੂੰ
ਅਗਰ ਆਪਾਂ ਕੰਪੈਰੀਜ਼ਨ ਕਰੀਏ ਉਸ ਨਾਲ, ਤਾਂ ਉਸ ਗੱਡੀ 'ਚ ਨਾ ਤਾਂ ਛੱਤ ਹੈ, ਪਿੱਛੋਂ ਓਪਨ ਹੈ, ਠੀਕ ਹੈ ਜੀ, ਨਾ ਹੀ ਉਹਦੇ ਵਿੱਚ ਕੋਈ ਮੈਡੀਕਲ ਸੁਵਿਧਾ ਹੈ, ਨਾ ਦੇ ਉਹਦੇ ਵਿੱਚ ਕੋਈ, ਹਾਂ, ਕਿ ਤੁਸੀਂ ਸਰਕਾਰ ਨੇ ਐਡੀਆਂ ਕੋਸਟਲੀ ਗੱਡੀ, ਕਿ ਤੁਸੀਂ ਕ੍ਰਾਈਮ ਨੂੰ ਕਵਰ ਕਰਨਾ ਹੈ ਜਾਂ ਤੁਸੀਂ ਜਿਹੜੇ ਰੋਡ ਐਕਸੀਡੈਂਟ ਹੋ ਰਹੇ ਨੇ ਹੈਲਥ ਦੇ ਹਿਸਾਬ ਨਾਲ ਉਸ ਨੂੰ ਕਵਰ ਕਰ ਰਹੇ ਹੋ, ਤੁਹਾਡਾ ਮੋਟਿਵ ਕੀ ਹੈ?
ਹੂੰ ਜੀ। ਹੂੰ ਤਾਂ ਫਿਰ ਫਾਇਦਾ ਕੀ ਹੈ ਉਸ ਚੀਜ਼ ਦਾ? ਹੂੰ ਹੂੰ ਹਾਂਜੀ। ਹੂੰ ਹੂੰ
ਅਗਰ ਤੁਸੀਂ ਕ੍ਰਾਈਮ ਨੂੰ ਕਰਨਾ ਹੈ ਤਾਂ ਤੁਸੀਂ ਇਹ ਸਰਕਾਰੀ ਜਿਹੜੇ ਪੁਲਿਸ ਫੀਲਡ 'ਚ ਰਹਿੰਦੀ ਹੈ, ਤੁਸੀਂ ਉਹਨਾਂ ਨੂੰ ਅਪਗ੍ਰੇਡ ਕਰੋ, ਉਹਨਾਂ ਨੂੰ ਅੱਛੀਆਂ ਗੱਡੀਆਂ ਦਿਓ, ਅੱਛੀ ਟੈਕਨੋਲੋਜੀ ਦਿਓ।
ਜੀ। ਹੂੰ ਤੇ ਸਭ ਤੋਂ ਵੱਡੀ ਗੱਲ ਹੈ ਸਰ, ਦੇਖੋ ਇੱਥੇ ਤੁਸੀਂ ਸੜਕ ਸੁਰੱਖਿਆ ਫੋਰਸ ਦੀ ਗੱਲ ਕਰੀ ਹੈ, ਸਭ ਤੋਂ ਵੱਡੀ ਗੱਲ ਇਹ ਹੈ ਕਿ ਹਮੇਸ਼ਾ ਲੋਕ ਸਵਾਲ ਚੁੱਕਦੇ ਨੇ, ਕਿਉਂਕਿ ਕਈ ਜਗ੍ਹਾ ਤੇ ਐਕਸੀਡੈਂਟ ਦੀ ਖਬਰਾਂ ਦੇਖੋ ਰੋਜ਼ ਹੀ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਕਿ ਇੱਥੇ ਵਾਕਈ ਸੜਕ ਸੁਰੱਖਿਆ ਫੋਰਸ ਕੰਮ ਕਰ ਰਹੀ ਹੈ?
ਹਾਂ,
ਇਸ ਤੇ ਵੱਡੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਦੇਖੋ ਇਹ ਫੋਰਸ ਅਜੇ ਤੱਕ ਕਿਤੇ ਵੀ ਪੁਖਤਾ ਜਗ੍ਹਾ ਤੇ ਪਹੁੰਚੀ ਨਹੀਂ ਹੈ ਜਿੱਥੇ ਐਕਸੀਡੈਂਟ ਹੋਏ ਨੇ।
ਨਹੀਂ, ਗੱਲ ਉਹੀ ਹੈ ਰਜਾ ਕਿ ਮਾਸ਼ੂ ਜਦੋਂ ਐਕਸੀਡੈਂਟ ਹੋ ਜਾਂਦਾ ਤਾਂ ਉਹੀ ਗੱਲ ਆ ਕਿ ਜਦੋਂ ਅਪਡੇਟ ਕਿਵੇਂ ਹੋਣਾ ਹੈ, ਜਲਦੀ ਪਹੁੰਚਣਾ ਕਿਵੇਂ ਹੈ।
ਹੂੰ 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 ਜੀ।
ਅਗਰ ਤੁਹਾਡੇ ਜ਼ਿਆਦਾ, ਤੁਹਾਨੂੰ ਪਤਾ ਕਿ ਜਿਹੜੇ ਹਿਸਾਬ ਨਾਲ ਪਾਪੂਲੇਸ਼ਨ ਵੱਧ ਰਹੀ ਹੈ, ਆਬਾਦੀ ਵੱਧ ਗਈ, ਉਸ ਹਿਸਾਬ ਨਾਲ ਸਾਡੇ ਜ਼ਿਆਦਾ ਆਬਾਦੀ ਵਧਣ ਕਰਕੇ ਟ੍ਰੈਫਿਕ ਦੀ ਸਮੱਸਿਆ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ।
ਹੂੰ ਹੂੰ ਹੂੰ
ਉਸ ਨੂੰ ਤੁਸੀਂ ਕਿਵੇਂ ਕੰਟਰੋਲ ਕਰਨਾ? ਉਹਦੇ ਲਈ ਕੰਟਰੋਲ ਕਰਨ ਤੋਂ ਪਹਿਲਾਂ ਐਂਬੂਲੈਂਸ ਹੁੰਦੀ ਸੀਗੀ, ਕਿਤੇ ਨਾ ਕਿਤੇ ਸਪੇਸ ਬਣਾ ਦਿੰਦੇ ਸੀਗੇ, ਹੂਟਰ ਵੱਜਦੇ ਸੀਗੇ, ਸਪੇਸ ਮਿਲ ਜਾਂਦੀ ਹੈ।
ਹੂੰ ਹੂੰ
ਪਰ ਕਿਤੇ ਨਾ ਕਿਤੇ ਜ਼ਿਆਦਾਤਰ ਇਹ ਦੇਖਿਆ ਜਾਂਦਾ ਹੈ ਕਿ ਜਦੋਂ ਕੋਈ ਦੁਰਘਟਨਾ ਹੋ ਜਾਂਦੀ ਹੈ, ਉਹ ਟਾਈਮ ਪੀਰੀਅਡ ਘੱਟ ਹੁੰਦਾ ਉਹਨਾਂ ਕੋਲ।
ਜੀ।
ਸੈਕਿੰਡਲੀ ਗੱਲ ਇਹ ਹੈ ਕਿ ਉਹੀ ਗੱਲ ਜਿਹੜੀ ਸਮਝ ਆਇਆ ਕਿ ਜਿਹੜੀ ਇਹਨਾਂ ਨੇ ਨਵੀਂ ਫੋਰਸ ਰੱਖੀ ਹੈ ਰੋਡ ਸੁਰੱਖਿਆ ਵਾਲੀ, ਉਹਦੇ ਵਿੱਚ ਫੈਸਿਲਿਟੀ ਕਿੰਨੀ ਹੈ?
ਹੂੰ ਹੂੰ
ਜਦ ਤੱਕ ਤੁਹਾਡਾ ਮਰੀਜ਼ ਹਸਪੀਟਲ ਨਹੀਂ ਪਹੁੰਚਦਾ, ਤਦ ਤੱਕ ਤੁਸੀਂ ਮਰੀਜ਼ ਦੀ ਸਿਹਤ ਨੂੰ ਕਿਵੇਂ ਬਚਾ ਸਕਦੇ ਹੋ?
ਹੂੰ
ਉਹਦੇ ਵਿੱਚ ਡਾਕਟਰ ਤੁਹਾਡੇ ਕੋਲ ਅਵੇਲੇਬਲ ਹੋਣ, ਜਾਂ ਜੇ ਡਾਕਟਰ ਨਹੀਂ ਹੈ ਤਾਂ ਕਮ ਸੇ ਕਮ ਕੋਈ ਮੈਡੀਕਲ ਸਟਾਫ ਛੋਟਾ ਜਿਹਾ ਜਿਹੜਾ ਕੇਅਰ ਕਰ ਸਕਦਾ ਹੋਵੇ, ਉਸ ਨੂੰ ਨਾਲ ਹੈਲਪ ਲੈ ਕੇ ਮਰੀਜ਼ ਦੀ ਜਾਨ ਬਚਾਈ ਜਾ ਸਕਦੀ ਹੈ।
ਹੂੰ ਹੂੰ ਹਾਂਜੀ, ਤਾਂ ਕਿ ਦੇਖੋ ਜਦ ਤੱਕ ਹਸਪੀਟਲ ਜਾਣ ਉਸ ਤੋਂ ਪਹਿਲਾਂ ਜਿਹੜਾ ਫਸਟ ਏਡ ਹੈ ਉਹ ਇੱਥੇ ਪ੍ਰੋਪਰ ਟਾਈਮ ਤੇ ਮਿਲਦਾ ਰਹੇ ਜੀ।
ਉਹ ਪ੍ਰੋਪਰ ਟਾਈਮ ਤੇ ਮਿਲਦਾ ਰਹੇ।
ਇਸ ਦੇ ਵਿੱਚ ਵੀ ਬਹੁਤ ਜ਼ਿਆਦਾ ਸੁਧਾਰ ਦੀ ਜ਼ਰੂਰਤ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੇ ਮਾਹੌਲ ਦੀ ਦੇਖੋ ਆਪਾਂ ਗੱਲ ਕੀਤੀ ਹੈ, ਤੇ ਹੁਣ ਚੋਣਾਂ ਵੀ ਜਿਵੇਂ ਆਉਣ ਵਾਲੀਆਂ ਨੇ, ਕੀ ਕਹਿਣਾ ਚਾਹੋਗੇ?
ਚੋਣ ਜ਼ਾਬਤਾ ਲੱਗਣ ਤੋਂ ਬਾਅਦ ਚੋਣਾਂ ਦਾ ਤੁਹਾਨੂੰ ਪਤਾ ਜੀ, ਇਲੈਕਸ਼ਨ ਆ ਪੰਜਾਬ 'ਚ 1 ਜੂਨ ਨੂੰ ਚੋਣ ਜ਼ਾਬਤਾ ਉਹ ਇਲੈਕਸ਼ਨ ਹੋਣੀ ਹੈ।
ਹੂੰ ਜੀ। ਹੂੰ ਇਲੈਕਸ਼ਨ ਹੋਣੇ ਆ ਜੀ।
ਤੇ ਇਲੈਕਸ਼ਨ ਦੇ ਨਾਲ ਨਾਲ ਤੁਹਾਨੂੰ ਪਤਾ ਹੈ ਜੀ, ਕਿਤੇ ਨਾ ਕਿਤੇ ਕ੍ਰਾਈਮ ਨੂੰ ਥੋੜ੍ਹਾ ਜਿਹੀ ਹਵਾ ਮਿਲਦੀ ਹੈ, ਥੋੜ੍ਹੀ ਜਿਹੀ।
ਹੂੰ ਹਾਂਜੀ। ਜੀ ਜੀ ਬਿਲਕੁਲ।
ਇਹਦੇ ਵਿੱਚ ਪੈਸੇ ਦੀ ਲੈਣ ਦੇਣ ਹੋ ਗਿਆ, ਜਾਂ ਤੁਹਾਨੂੰ ਪਤਾ ਆਹ ਦਿਨਾਂ 'ਚ ਡਰਿੰਕ ਬਹੁਤ ਜ਼ਿਆਦਾ, ਸ਼ਰਾਬ ਵੰਡਣੀ ਹੋ ਗਈ ਜਾਂ ਪੈਸਾ ਵੰਡਣਾ ਹੋ ਗਿਆ, ਇਹ ਜ਼ਿਆਦਾ ਦੇਖਣ ਨੂੰ ਮਿਲੇਗਾ।
ਹੂੰ ਹੂੰ ਪੈਸਾ ਵੰਡਣਾ ਹੋ ਗਿਆ ਜੀ।
ਤੇ ਰਿਸ਼ਵਤਖੋਰੀ ਤਾਂ ਕਹਿ ਵੀ ਸਕਦੇ ਹਾਂ ਕਿ ਰਿਸ਼ਵਤ ਥੋੜ੍ਹੀ ਵਧੀ, ਲੇਕਿਨ ਅਗਰ ਦੇਖਿਆ ਜਾਵੇ ਇਲੈਕਸ਼ਨਾਂ ਦੇ ਟਾਈਮ ਵਿੱਚ ਨਾ ਜ਼ਿਆਦਾ ਪੈਸੇ ਨੂੰ ਤੇ ਡਰਿੰਕ, ਸ਼ਰਾਬ, ਇਹ ਜ਼ਿਆਦਾ ਦੇਖਣ ਨੂੰ ਮਿਲਦੇ ਨੇ ਮਹਿਕਮੇ।
ਰਿਸ਼ਵਤਖੋਰੀ ਹੋ ਗਈ। ਹੂੰ ਹੂੰ ਜੀ।
ਤੁਸੀਂ ਜ਼ਿਆਦਾ ਤੁਹਾਨੂੰ ਪਤਾ ਜੀ ਵੋਟ ਲੈਣੀ ਹੈ ਤਾਂ ਇਹਨੂੰ ਜਾਂ ਤਾਂ ਸ਼ਰਾਬ ਨਾਲ ਉਸ ਬੰਦੇ ਨੂੰ ਲਾਲਚ ਦਿੱਤਾ ਜਾ ਸਕਦਾ ਜਾਂ ਪੈਸੇ ਨਾਲ।
ਹੂੰ ਹੂੰ ਹਾਂਜੀ।
ਉਸ ਨੂੰ ਕੰਟਰੋਲ ਕਰਨ ਵਾਸਤੇ ਹੀ ਸੈਂਟਰ ਸਰਕਾਰ ਫੋਰਸ ਲਾਉਂਦੀ ਹੈ ਤੇ ਪੰਜਾਬ ਪੁਲਿਸ ਦੀ ਨਿਯੁਕਤੀ ਜਿਹੜੀ ਜ਼ਿਆਦਾ ਹੁੰਦੀ ਹੈ, ਰੋਡ 'ਤੇ ਜ਼ਿਆਦਾ ਚੈਕਿੰਗ ਵੱਧ ਜਾਂਦੀ ਹੈ।
ਹੂੰ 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 ਹੂੰ
ਸਿਰਫ ਇਹੀ ਇਲੈਕਸ਼ਨਾਂ ਕਰਕੇ ਹੀ ਦੇਖਣ ਨੂੰ ਮਿਲਦੀ ਹੈ।
ਜੀ ਬਿਲਕੁਲ। ਤੇ ਇਲੈਕਸ਼ਨ 'ਚ ਦੇਖੋ ਸਾਰੀ ਪਾਰਟੀਆਂ ਬਹੁਤ ਜ਼ਿਆਦਾ ਸਰਗਰਮ ਨੇ ਸਰ।
ਜੀ
ਹਰ ਪਾਰਟੀ ਕਿਤੇ ਨਾ ਕਿਤੇ ਆਪਣੇ ਨੁਮਾਇੰਦਿਆਂ ਦਾ ਜਿਹੜਾ ਚਿਹਰਾ ਵੀ ਹੈ ਉਹ ਸਾਹਮਣੇ ਲੈ ਕੇ ਆ ਰਹੀ ਹੈ ਕਿਸੇ ਪਾਰਟੀ ਵਿੱਚ ਜੇਕਰ ਕੋਈ ਖੜਾ ਹੋ ਰਿਹਾ।
ਜੀ ਜੀ ਜੀ।
ਤੇ ਇੱਕ ਹੋਰ ਇੱਥੇ ਗੱਲ ਹੈ ਕਿ ਪਾਰਟੀ ਦੇ ਵਿੱਚੋਂ ਹੀ ਨਿਕਲ ਕੇ ਲੋਕ ਦੂਜੀਆਂ ਪਾਰਟੀਆਂ ਨੂੰ ਜੁਆਇਨ ਕਰ ਰਹੇ ਨੇ, ਇਸ ਦਾ ਕਿੰਨਾ ਕੁ ਜ਼ਿਆਦਾ ਅਸਰ ਪੈ ਰਿਹਾ ਲੋਕਾਂ ਤੇ?
ਜੇ ਆਪਾਂ ਗੱਲ ਕਰੀਏ ਇੱਕ ਪਾਰਟੀ ਦਾ MLA ਜਾਂ ਮਿਨਿਸਟਰ ਦੂਜੀ ਪਾਰਟੀ ਨੂੰ ਜੁਆਇਨ ਕਰਦਾ, ਉਹਦੇ ਵਿੱਚ ਜ਼ਿਆਦਾਤਰ ਦੇਖਣ ਨੂੰ ਇਹ ਮਿਲਦਾ, ਜਿਵੇਂ ਹੁਣ ਆਪਾਂ ਆਮ ਆਦਮੀ ਪਾਰਟੀ ਦੀ ਇੱਕ ਉਦਾਹਰਨ ਲੈ ਲਈਏ।
ਹੂੰ ਹੂੰ ਜੀ। ਹੂੰ
ਆਮ ਆਦਮੀ ਪਾਰਟੀ ਨੇ ਚਾਹੇ ਲੋਕ ਸਭਾ ਚਾਹੇ ਵਿਧਾਨ ਸਭਾ, ਉਹਦੇ ਵਿੱਚ ਉਹਨਾਂ ਨੇ ਦੂਜੇ ਪਾਰਟੀਆਂ ਦੇ ਬੰਦਿਆਂ ਨੂੰ ਆਪਣੀ ਪਾਰਟੀ ਜੁਆਇਨ ਕਰਵਾਈ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਫੇਸ, ਆਮ ਆਦਮੀ ਪਾਰਟੀ ਦਾ ਫੇਸ ਸਾਹਮਣੇ ਲੈ ਕੇ ਆਏ।
ਹੂੰ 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 ਹੂੰ
ਹੁਣ ਉਹੀ ਚੀਜ਼ ਹੋਈ, ਜਿਵੇਂ ਉਹਨਾਂ ਨੇ ਆਮ ਦੂਜੇ ਪਾਰਟੀਆਂ ਚੋਂ ਬੰਦੇ ਲਏ, ਕੈਂਡੀਡੇਟ ਲਏ, ਉਮੀਦਵਾਰ ਲਏ, ਉਹੀ ਹੁਣ ਉਹੀ ਬੰਦੇ ਜਿਹੜੀ ਪਾਰਟੀਆਂ ਛੱਡ ਕੇ, ਕਿਉਂਕਿ MP ਦੀਆਂ ਵੋਟਾਂ ਇਲੈਕਸ਼ਨ ਆਉਂਦੀਆਂ ਨੇ ਦਿੱਲੀ ਦੀਆਂ, ਉਹਨਾਂ ਨੂੰ ਹੁਣ ਲਾਲਚ ਇਹ ਲੱਗਣ ਲੱਗ ਗਿਆ, ਡਰ ਲੱਗਣ ਲੱਗ ਗਿਆ ਕਿ ਕਿਤੇ ਨਾ ਕਿਤੇ ਜਿਹੜੇ ਲੀਡਰ ਪਾਰਟੀਆਂ ਛੱਡ ਕੇ ਆਉਂਦੇ ਨੇ ਜਾਂ ਜਾਂਦੇ ਨੇ, ਕਿਤੇ ਨਾ ਕਿਤੇ ਮੇਰੇ ਹਿਸਾਬ ਨਾਲ, ਬਾਕੀ ਮੇਰੀ ਪਰਸਨਲ ਰਾਏ ਹੈ ਕਿ ਕਿਤੇ ਨਾ ਕਿਤੇ ਲਾਲਚ ਜ਼ਿਆਦਾ ਦੇਖਣ ਨੂੰ ਮਿਲਦਾ।
ਹੂੰ ਜੀ। ਹੂੰ ਹੂੰ ਜੀ। ਹੂੰ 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 ਹਾਂਜੀ।
ਲਾਲਚ ਕਿ ਉਹਨਾਂ ਨੂੰ ਆਪਣਾ ਲਾਲਚ ਜ਼ਿਆਦਾ ਪਿਆਰਾ ਹੁੰਦਾ, ਕਿ ਉਹਨਾਂ ਨੂੰ ਇਹ ਹੁੰਦਾ ਕਿ ਜਿਵੇਂ ਇਹ ਪਾਰਟੀ ਜਾਊਂਗਾ, ਮੌਜੂਦਾ ਪਾਰਟੀ ਵੇਲੇ ਉਹ ਜੁਆਇਨ ਕਰ ਗਏ।
ਹੂੰ ਹੂੰ
ਹੁਣ ਉਦੋਂ ਬਾਅਦ ਕੀ ਹੈ ਕਿ ਹੁਣ ਆਮ ਆਦਮੀ ਪਾਰਟੀ ਲਾਲਚ ਹੀ ਉਹਨਾਂ ਨੂੰ ਲੈ ਕੇ ਆਇਆ ਸੱਤਾ 'ਚ, ਭੁੱਖ ਜਿਹਨੂੰ ਕਹਿ ਦਈਏ।
ਕਿਤੇ ਨਾ ਕਿਤੇ ਲਾਲਚ ਕਹਿ ਸਕਦੇ ਹਾਂ ਜੀ। ਹੂੰ ਹੂੰ ਜੀ।
ਹੁਣ ਜਿਵੇਂ ਆ ਸੈਂਟਰ ਦੀਆਂ ਇਲੈਕਸ਼ਨਾਂ ਹੋਈਆਂ, MP ਦੀਆਂ ਹੋਈਆਂ, ਹੁਣ ਉਹਨਾਂ ਨੂੰ ਪਤਾ ਆਮ ਆਦਮੀ ਪਾਰਟੀ ਕੋਲੇ ਹਾਲੇ ਤੱਕ ਵੀ ਐਸਾ ਬੰਦਾ ਨਹੀਂ ਹੈਗਾ ਜਿਹਨੂੰ ਕਹਿ ਸਕੇ ਕਿ ਇਹ ਸਟਰੋਂਗਲੀ ਨੇ, ਕਿ ਅਸੀਂ ਉਮੀਦਵਾਰ ਨੇ, ਦੋ ਚਾਰ ਨੂੰ ਛੱਡ ਕੇ।
ਹੂੰ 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 ਜੀ।
ਜੇ ਆਪਾਂ ਗੱਲ ਰਿੰਕੂ ਦੀ ਕਰੀਏ ਜਲੰਧਰ ਦੇ, ਤਾਂ ਉਹ ਪਹਿਲਾਂ ਭਾਰਤੀ ਜਨਤਾ ਪਾਰਟੀ 'ਚ ਸੀਗੇ।
ਹੂੰ ਹੂੰ
ਉਹਨਾਂ ਨੂੰ ਆਮ ਆਦਮੀ ਪਾਰਟੀ ਜੁਆਇਨ ਕਰਵਾਈ ਗਈ, ਉੱਥੋਂ ਉਹਨਾਂ ਨੂੰ ਐਮਪੀ ਬਣਾਇਆ ਗਿਆ, ਬੜੇ ਸੀਐਮ ਸਾਹਿਬ ਨੇ ਬੜਾ ਜ਼ੋਰ ਫੋਰ ਲਾਇਆ ਤਾਂ ਉੱਥੇ।
ਹੂੰ ਜੀ। ਹੂੰ
ਹੁਣ ਉਹਨਾਂ ਨੇ ਭਾਰਤੀ ਜਾਂ ਐਮਪੀ ਦੀ ਇਲੈਕਸ਼ਨ ਆਈ ਆ, ਉਹਨਾਂ ਨੇ ਬੈਕ ਫੇਰ ਮਾਰਤਾ, ਦਲ ਬਦਲ ਲਿਆ।
ਹੂੰ ਜੀ, ਦਲ ਬਦਲ ਲਿਆ। ਹੂੰ
ਹੁਣ ਉਹ ਇਹਨਾਂ ਨੂੰ ਆਮ ਆਦਮੀ ਪਾਰਟੀ ਛੱਡ ਕੇ ਉਹਨਾਂ 'ਚ ਆ ਗਏ, ਭਾਰਤੀ ਜਨਤਾ ਪਾਰਟੀ 'ਚ ਆ ਗਏ।
ਜੀ। ਹੂੰ ਜੀ।
ਤਾਂ ਉਹੀ ਗੱਲ ਹੋਈ ਕਿ ਜੇ ਸਰਕਾਰਾਂ ਇਹ ਸੋਚਣ ਕਿ ਯਾਰ ਅਸੀਂ ਆਪਣੇ ਬੰਦੇ ਨੂੰ ਹੀ ਰੈਫਰੈਂਸ ਵੱਧ ਦਈਏ, ਉਹਨੂੰ ਹੀ ਸਟਰੋਂਗ ਬਣਾਈਏ, ਕਿਉਂ ਦੂਜੇ ਪਾਰਟੀਆਂ ਦੇ ਬੰਦੇ ਲੈ ਕੇ ਸਾਨੂੰ ਸਰਕਾਰਾਂ ਬਣਾਉਣੀਆਂ ਪੈ ਰਹੀਆਂ ਨੇ?
ਹੂੰ ਹੂੰ ਜੀ, ਬਿਲਕੁਲ। ਤੇ ਕਈ ਵਾਰ ਕੀ ਹੁੰਦਾ ਕਿ ਵਿਸ਼ਵਾਸਘਾਤੀ ਵੀ ਦੇਖੋ ਸਾਹਮਣੇ ਵਾਲੀ ਪਾਰਟੀ ਦਾ ਜਿਹੜਾ ਬੰਦਾ ਇੱਧਰ ਆਇਆ ਹੁੰਦਾ, ਕਈ ਵਾਰ ਅਜਿਹੇ ਮਾਮਲੇ ਵੀ ਜਿਹੜੇ ਨਿਕਲ ਕੇ ਸਾਹਮਣੇ ਆਉਂਦੇ ਨੇ।
ਨਹੀਂ, ਉਹ ਗੱਲ ਉਹੀ ਹੁੰਦਾ ਨਾ, ਜਦੋਂ ਉਹ ਬੰਦਾ ਆਉਂਦਾ ਤਾਂ ਉਹਦਾ ਰੀਜ਼ਨ ਕੀ ਹੁੰਦਾ ਤੁਹਾਡੀ ਪਾਰਟੀ ਜੁਆਇਨ ਕਰਨ ਦਾ?
ਹੂੰ ਹੂੰ ਜੀ।
ਅਗਰ ਮੈਨੂੰ ਤੁਹਾਡੇ ਤੋਂ ਕੋਈ ਮਤਲਬ ਹੈ, ਮੈਂ ਤਾਂ ਹੀ ਤੁਹਾਡੇ ਕੋਲ ਜਾਵਾਂਗਾ ਨਾ, ਜਾਂ ਮੈਂ ਤੁਹਾਨੂੰ ਲਾਲਚ ਦਊਂਗਾ ਕਿ ਬਾਈ ਤੂੰ ਮੇਰੀ ਪਾਰਟੀ 'ਚ ਆ ਜਾ, ਮੈਂ ਤੈਨੂੰ ਇਹ ਲਾਲਚ ਆਉਂਗਾ, ਤੈਨੂੰ ਆਹ ਬਣਾਊਂਗਾ, ਜਾਂ ਮੈਂ ਇੰਨੇ ਪੈਸੇ ਦਊਂਗਾ ਤਾਂ, ਜਾਂ ਮੈਨੂੰ ਡਰ ਹੋਏਗਾ ਕਿਸੇ ਚੀਜ਼ ਤੋਂ ਤਾਂ ਮੈਂ ਤੁਹਾਡੇ ਤੋਂ ਆ ਕੇ ਕਹੂੰਗਾ ਕਿ ਮੈਨੂੰ ਜੁਆਇਨ ਕਰਵਾਓ।
ਹੂੰ ਹੂੰ ਜੀ। ਹੂੰ ਹੂੰ ਜੀ। ਹੂੰ
ਗੱਲ ਉਹੀ ਆ ਜਾਂਦੀ ਆ। ਹੁਣ ਜ਼ਿਆਦਾਤਰ ਦੇਖਿਆ ਜਾਂਦਾ, ਕੁਝ ਲੋਕ ਕਹਿਣਾ ਨਹੀਂ ਚਾਹੁੰਦੇ, ਕੁਝ ਪਾਰਟੀਆਂ ਜੀ ਸੈਂਟਰ ਸਰਕਾਰ ਤੇ ਇਹ ਕਹਿੰਦੀਆਂ ਨੇ ਈਡੀ ਦਾ ਦਬਾਅ ਜ਼ਿਆਦਾ, ਕਿ ਈਡੀ ਦਾ ਡਰ ਦਿਖਾ ਕੇ ਪਾਰਟੀਆਂ ਜਿਹੜੇ ਮੈਂਬਰ ਨੇ ਉਹਨਾਂ ਨੂੰ ਜੁਆਇਨ ਕਰਵਾ ਰਹੇ ਨੇ।
ਹੂੰ ਹੂੰ ਦਬਾਅ ਜ਼ਿਆਦਾ। ਹੂੰ ਹੂੰ
ਅਗਰ ਉਸ ਤੋਂ ਪਹਿਲਾਂ ਜਦੋਂ ਤੁਹਾਡੀ ਪਾਰਟੀ ਦੇ ਬੰਦੇ ਸੀਗੇ ਜਾਂ ਕੁਝ ਬੰਦੇ ਤੁਹਾਡੀ ਪਾਰਟੀ ਸੀਗੇ, ਅਗਰ ਉਹ ਇੰਨੇ ਕੌਨਫੀਡੈਂਸ 'ਚ ਨੇ ਉਹ, ਤਾਂ ਫਿਰ ਡਰ ਕਾਹਦਾ?
ਹਾਂਜੀ। ਹੂੰ ਹਾਂਜੀ, ਬਿਲਕੁਲ।
ਅਗਰ ਤੁਸੀਂ ਸਹੀ ਹੋ ਫਿਰ ਡਰ ਕਾਹਦਾ?
ਹੂੰ
ਅਗਰ ਜੇ ਡਰ ਹੈ ਮਨ 'ਚ ਤਾਂ ਇਹਦਾ ਮਤਲਬ ਤੁਹਾਡੀ ਪਾਰਟੀ ਦੇ ਵਰਕਰ ਸੀ, ਤੁਸੀਂ ਉਹਨਾਂ ਤੇ ਧਿਆਨ ਕਿਉਂ ਨਹੀਂ ਦਿੱਤਾ ਟਿਕਟ ਦੇਣ ਵੇਲੇ?
ਹੂੰ ਹਾਂਜੀ, ਬਿਲਕੁਲ।
ਤੁਸੀਂ ਦੂਜੇ ਨੂੰ ਤਾਂ ਕਹਿਣਾ ਚਾਹੁੰਦੇ ਹੋ ਨਾ ਕਿ ਈਡੀ ਦਾ ਡਰ ਹੈ।
ਤੇ ਹੂੰ ਹੂੰ
ਈਡੀ ਦਾ ਇੱਕ ਕਾਨੂੰਨ ਵਿਵਸਥਾ ਹੈ, ਤਾਂ ਲਾਅ ਹੈ, ਉਹਨਾਂ ਨੇ ਕਾਨੂੰਨ ਵਿਵਸਥਾ ਦੇ ਹਿਸਾਬ ਨਾਲ ਕਾਰਵਾਈ ਕਰਨੀ ਹੈ।
ਉਹ ਤਾਂ ਕਿਸੇ ਤੇ ਵੀ ਕਾਰਵਾਈ ਕਰ ਸਕਦੀ ਹੈ। ਹੂੰ ਜੀ।
ਅਗਰ ਤੁਹਾਡੇ 'ਚ ਕੋਈ ਕਮੀ ਪੇਸ਼ੀ ਹੋਏਗੀ, ਕੋਈ ਗੁਨਾਹ ਕੀਤਾ ਹੋਏਗਾ ਜਾਂ ਕੋਈ ਉਹਨਾਂ ਨੂੰ ਫਰਾਡ ਲੱਗਿਆ, ਤਾਂ ਹੀ ਤੁਹਾਡੇ ਤੇ ਐਕਸ਼ਨ ਲੈ ਰਹੇ ਨੇ।
ਹੂੰ ਹੂੰ ਜੀ, ਬਿਲਕੁਲ। ਇੱਥੇ ਦੇਖੋ ਕਾਨੂੰਨ ਵਿਵਸਥਾ ਈਡੀ ਦੀ ਵੀ ਜੇਕਰ ਗੱਲ ਮੈਂ ਕਰਾਂ ਤਾਂ ਜਿਵੇਂ ਹੁਣ ਆਮ ਆਦਮੀ ਪਾਰਟੀ ਦੇ ਉੱਤੇ ਦੇਖੋ ਕਾਫੀ ਇੱਥੇ ਸ਼ਿਕੰਜਾ ਕੱਸਿਆ ਜਾ ਰਿਹਾ ਅਰਵਿੰਦ ਕੇਜਰੀਵਾਲ ਉੱਤੇ, ਜਿਹੜੀ ਹੌਲੀ ਹੌਲੀ ਚੀਜ਼ਾਂ ਜਿਹੜੀਆਂ ਨਿਕਲ ਕੇ ਸਾਹਮਣੇ ਵੀ ਆਉਣਗੀਆਂ, ਪਰ ਪਾਰਟੀ ਦੇ ਲੋਕਾਂ ਤੇ ਇਸ ਦਾ ਕਿੰਨਾ ਕੁ ਅਸਰ ਪਿਆ ਹੈ?
ਪਾਰਟੀ ਤੇ ਪੈਂਦਾ ਅਸਰ ਪੈਂਦਾ, ਬਹੁਤ ਜ਼ਿਆਦਾ ਅਸਰ ਪੈਂਦਾ, ਕਿਉਂਕਿ ਜਿਹੜਾ ਹਾਈ ਕਮਾਂਡ ਹੁੰਦਾ ਨਾ ਵੱਡਾ, ਜਿਹਨੂੰ ਕਹਿ ਦਈਏ, ਜਿਹੜਾ ਸੰਭਾਲਦਾ ਪਾਰਟੀਆਂ ਨੂੰ, ਉਹਨੇ ਹੀ ਫੰਡ ਸ਼ੋਅ ਲੈਣਾ ਹੁੰਦਾ ਕਿਤੇ ਨਾ ਕਿਤੇ, ਉਹਨੇ ਹੀ ਇੱਕ ਪ੍ਰਤੀਕਿਰਿਆ ਹੁੰਦੀ ਹੈ ਕਿ ਆਪਾਂ ਇਲੈਕਸ਼ਨ ਕਿਵੇਂ ਲੜਨਾ, ਉਹਦੇ ਵਿੱਚ ਕਿਹੜੇ ਕਿਹੜੇ ਏਰੀਏ 'ਚ ਕਿਸ ਨੂੰ ਵੀਕਨੈਸ ਲੱਭੀ ਜਾਂਦੀ ਹੈ।
ਪਾਰਟੀ ਤੇ ਤਾਂ ਕਾਫੀ ਅਸਰ ਪੈਂਦਾ ਹੈ। ਹੂੰ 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 ਜੀ। ਹੂੰ
ਅਗਰ ਉੱਥੇ ਦਾ ਕੋਈ ਕੈਂਡੀਡੇਟ ਆਪਣੇ 'ਚ ਆ ਸਕਦਾ, ਉਹਨੂੰ ਨਹੀਂ ਪਾਰਟੀ ਮਿਲੀ ਜਾਂ ਟੁੱਟ ਰਿਹਾ, ਉਹਨੂੰ ਆਪਣੇ ਪਾਰਟੀ ਜੁਆਇਨ ਕਰਵਾਓ।
ਹੂੰ ਹੂੰ
ਅਗਰ ਆਪਣੇ ਉਹ ਨਹੀਂ ਕਰ ਸਕਦੇ ਤਾਂ ਕਿਤੇ ਨਾ ਕਿਤੇ ਆਪਣੇ ਵਰਕਰਾਂ ਨੂੰ ਐਕਟਿਵ ਕਰੋ, ਆਪਣੀ ਗੱਲ ਪਹੁੰਚਾਓ ਲੋਕਾਂ ਤੱਕ।
ਜੀ। ਹੂੰ ਹੂੰ
ਇਹ ਚੀਜ਼ਾਂ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ। ਅਗਰ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਕਿ ਇਹ ਅਰਵਿੰਦ ਕੇਜਰੀਵਾਲ ਇਸ ਟਾਈਮ ਈਡੀ ਦੇ ਲਈ ਉਹਨਾਂ ਨੂੰ ਅਰੈਸਟ ਕਰਿਆ, ਤਾਂ ਈਡੀ ਕੋਲੇ ਕੋਈ ਪ੍ਰੂਫ ਹੋਏਗਾ ਉਹਨਾਂ ਅਰੈਸਟ ਕਰਿਆ ਕਾਨੂੰਨ ਦੇ ਜੋ ਉਹਨਾਂ ਨੂੰ ਦਾਇਰਾ ਸੀ।
ਹੂੰ ਹੂੰ
ਉਹ ਤੋਂ ਬਾਅਦ ਕੋਰਟ ਕੋਲੇ ਗਿਆ। ਅਗਰ ਈਡੀ ਨੇ ਕੋਈ ਗਲਤ ਕਰਿਆ ਹੁੰਦਾ ਤਾਂ ਕੋਰਟ ਉਹਨਾਂ ਨੂੰ ਦੇਖ ਕੇ ਮੌਕੇ ਤੇ ਜ਼ਮਾਨਤ ਦੇ ਸਕਦੇ ਤੇ।
ਹੂੰ ਜੀ। ਹੂੰ
ਅਗਰ ਕੋਰਟ ਨੂੰ ਇਹ ਲੱਗਦਾ ਕਿ ਇਹਦੇ ਵਿੱਚ ਕਿਤੇ ਨਾ ਕਿਤੇ ਤੱਤ ਸਹੀ ਨੇ ਜੋ ਈਡੀ ਲੈ ਕੇ ਆਈ ਆ, ਤਾਂ ਉਹਨਾਂ ਨੇ ਉਹਨਾਂ ਨੂੰ 4 ਦਿਨ ਵਾਸਤੇ ਰਿਮਾਂਡ ਤੇ ਦੇਤਾ ਜਾਂ 5 ਦਿਨ, ਕਿ ਤੁਸੀਂ 4 ਦਿਨ ਦਿੰਨੇ ਆ ਤੁਹਾਨੂੰ, ਇਹਦੇ ਵਿੱਚ ਕੀ ਸਹੀ ਹੈ ਕੀ ਗਲਤ ਹੈ ਕੋਰਟ ਦੇ ਸਾਹਮਣੇ ਲੈ ਕੇ ਆਓ।
ਹੂੰ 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 ਜੀ। ਹੂੰ। ਉਹਨਾਂ ਨੂੰ ਇੱਕ ਸਮਾਂ ਦਿੱਤਾ ਹੁੰਦਾ ਹੈ।
ਉਹਦੇ ਵਿੱਚ ਇੱਕ ਸਮਾਂ ਦਾਇਰ ਕਰਦੇ ਨੇ।
ਹੂੰ
ਉਦੋਂ ਬਾਅਦ ਕੀ ਹੈ ਕਿ ਅਗਰ ਵਰਕਰ ਨੇ ਇਸ ਚੀਜ਼ ਨੂੰ ਨੈਗੇਟਿਵ ਲੈਂਦੇ ਨੇ ਕਿ ਜੀ ਸਾਡਾ ਕੇਜਰੀਵਾਲ ਜਾਂ ਕੋਈ MLA ਸਾਡੇ ਅੰਦਰ ਨੇ ਜੀ, ਤਾਂ ਉਹਦੇ ਵਿੱਚ ਜ਼ਿਆਦਾਤਰ ਗਲਤੀਆਂ ਛੋਟੇ ਵਰਕਰ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਕੀ ਸਹੀ ਹੈ ਕੀ ਗਲਤ।
ਹੂੰ ਜੀ। ਹੂੰ ਹੂੰ ਜੀ।
ਉਹਨਾਂ ਨੂੰ ਕਹਿੰਦੇ ਨਹੀਂ ਕੇਜਰੀਵਾਲ ਸਾਹਿਬ ਤੇ ਅੰਦਰ ਹੋ ਗਿਆ, ਚਲੋ ਧਰਨੇ ਲਾਓ, ਆਪਾਂ ਉਹਨਾਂ ਦਾ ਭਾਰਤ ਜਿਵੇਂ ਆਪਣੇ CM PM ਸਾਹਿਬ ਦਾ ਘਿਰਾਓ ਕਰਨਾ।
ਹੂੰ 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 ਜੀ।
ਤਾਂ ਵਰਕਰ ਨੇ ਇਹ ਨਹੀਂ ਸੋਚੇਗਾ ਕਿ ਇਹਦੇ ਵਿੱਚ ਕੀ ਸਹੀ, ਉਹਨਾਂ ਨੂੰ ਹਾਂ ਹਾਂ ਠੀਕ ਹੈ ਯਾਰ, ਕਮਾਂਡ ਨੇ ਕਿਹਾ ਚਲੋ ਧਰਨੇ ਲਾ ਦਿਓ।
ਹੂੰ ਹੂੰ
ਉਹਦੇ ਨਾਲ ਕੀ ਹੈ ਕਿ ਤੁਸੀਂ ਇੱਕ ਚਿੰਨ੍ਹ ਕੋਰਟ ਤੇ ਲਾ ਰਹੇ ਹੋ ਜਾਂ ਇੱਕ ਪ੍ਰਸ਼ਾਸਨ ਤੇ ਲਾਅ ਤੇ ਇੱਕ ਉਹ ਨਿਸ਼ਾਨ ਲੱਗ ਜਾਂਦਾ ਕਿ ਤੁਸੀਂ ਉਹਨਾਂ ਨੂੰ ਮੰਨਣ ਵਾਲੇ ਹੋ ਕਿ ਉਹ ਰਾਈਟ ਨੇ ਜਾਂ ਰੋਂਗ ਨੇ।
ਹੂੰ ਜੀ।
ਇੱਕ ਤੁਸੀਂ ਉਹਨਾਂ ਨੂੰ ਟਾਈਮ ਤਾਂ ਦਿਓ ਨਾ।
ਹੂੰ
ਅਗਰ ਤੁਹਾਨੂੰ ਲੱਗਦਾ ਕਿ ਉਹ ਤੁਹਾਡੇ ਨਾਲ ਗੁਨਾਹ ਕਰ ਰਹੇ ਨੇ, ਕੋਈ ਗਲਤ ਹੋ ਰਿਹਾ, ਤਾਂ ਤੁਹਾਡੇ ਕੋਲ ਕਾਨੂੰਨ ਦੀ ਪ੍ਰਤੀਕਿਰਿਆ, ਤੁਸੀਂ ਕਾਨੂੰਨ ਦਾ ਸਹਾਰਾ ਲੈ ਸਕਦੇ ਹੋ।
ਹੂੰ ਜੀ ਬਿਲਕੁਲ। ਤੇ ਜੇਕਰ ਕੋਰਟ ਕੇਸਾਂ ਦੀ ਸਰ ਇੱਥੇ ਆਪਾਂ ਗੱਲ ਕਰੀਏ ਕਿ ਕੋਰਟ ਕੇਸ ਜਿਹੜੇ ਇੰਨੇ ਲੰਬੇ ਲੰਬੇ ਚੱਲਦੇ ਨੇ, ਜਿਹੜੇ ਲੋਕ ਵੀ ਨੇ ਉਹ ਵੀ ਫਿਰ ਕਾਫੀ ਕਾਨੂੰਨ ਵਿਵਸਥਾ ਤੋਂ ਤੰਗ ਆ ਜਾਂਦੇ ਨੇ। ਕੀ ਇਹਨਾਂ ਵਿਵਸਥਾ ਦੇ ਵਿੱਚ ਵੀ ਕੋਈ ਸੁਧਾਰ ਹੋਣਾ ਚਾਹੀਦਾ ਹੈ?
ਹਾਂ, ਸੁਧਾਰ ਹੋਣਾ ਚਾਹੀਦਾ ਕਿ ਪਹਿਲਾਂ ਆਪਣੇ ਰਾਸ਼ਟਰਪਤੀ ਸਾਹਿਬ ਜੋ ਹੁਣ ਬਣੇ ਨੇ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀਗੀ ਕਿ ਕੁਝ ਪੰਜਾਬ ਜਿਹੜੇ ਪੁਲਿਸ ਹੈ ਉਹਨਾਂ ਨੂੰ ਇੱਕ ਇੱਕ ਮੁਕੱਦਮੇ ਐਸੇ ਛੋਟੇ ਮੋਟੇ ਜਿਹੜੇ ਹੁਣ ਲੜਾਈ ਝਗੜਾ ਹੋ ਗਿਆ ਜਾਂ ਛੋਟੇ ਮੋਟੇ ਕ੍ਰਿਮੀਨਲ, ਉਹ ਤੁਸੀਂ ਆਪਣੇ ਬੇਸ ਤੇ ਹੀ ਉਹਨਾਂ ਨੂੰ ਸੋਲਵ ਕਰ ਸਕਦੇ ਹੋ ਕਿ ਜ਼ਰੂਰਤ ਹੀ ਨਾ ਪਵੇ ਕੋਰਟ ਤੱਕ ਪਹੁੰਚੇ।
ਹੂੰ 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 ਜੀ। ਹੈਂਡਲ ਕਰ ਸਕਦੇ ਹੋ। ਹੂੰ ਜੀ। ਹੂੰ
ਉਦੋਂ ਬਾਅਦ ਜਦੋਂ ਕੋਰਟ ਤੱਕ ਜਾਂਦਾ ਉਹ ਸਿਟੀ 'ਚ ਹੀ ਜਾਂਦਾ।
ਹੂੰ
ਉਹ ਤੋਂ ਜਦੋਂ ਸਿਟੀ 'ਚ ਜਾਂਦਾ ਉਦੋਂ ਤੁਸੀਂ ਇਹ ਦੇਖ ਲਓ ਕਿ ਇੱਕ ਮੇਰੇ ਉਹਨਾਂ ਨੂੰ ਇਹ ਚਾਹੀਦਾ ਕਿ ਇਹ ਕੇਸ ਦੇ ਇੱਕ ਨਾ ਜਿਹੜਾ ਕੇਸ ਜਿਹੜੇ ਲਾਅ ਦੇ ਹਿਸਾਬ ਨਾਲ ਜਾ ਰਿਹਾ, ਕਾਨੂੰਨ ਦੇ ਲਾਅ ਦੇ ਹਿਸਾਬ ਨਾਲ, ਤਾਂ ਉਹਨਾਂ ਨੂੰ ਇੱਕ ਟਾਈਮ ਪੀਰੀਅਡ ਹੋਣਾ ਚਾਹੀਦਾ ਕਿ ਯਾਰ ਅਸੀਂ ਨੇ ਮਹੀਨੇ 'ਚ, 2 ਮਹੀਨੇ ਜਾਂ 3 ਮਹੀਨੇ 'ਚ ਇਹ ਅਸੀਂ ਸੋਲਵ ਕਰਨਾ ਹੈ।
ਹੂੰ ਹੂੰ
ਕਿਉਂਕਿ ਪ੍ਰੋਬਲਮ ਕਿੱਥੇ ਆ ਰਹੀ ਹੈ? ਪਹਿਲਾਂ ਨਾ ਤਾਂ ਆਪਣਾ ਕ੍ਰਿਮੀਨਲ ਬੰਦਾ ਵੀ ਇੰਡੀਆ ਦਾ, ਪੰਜਾਬ ਦਾ ਜਾਂ ਇੰਡੀਆ ਲਾ ਲਓ, ਜਿਸ ਨੇ ਵਿਰੁੱਧ ਕੀਤਾ, ਜਿਹਦੇ ਖਿਲਾਫ ਕਰਿਆ, ਉਹ ਵੀ ਇੱਧਰਲਾ, ਜੱਜ ਵੀ ਆਪਣੇ, ਵਕੀਲ ਵੀ ਆਪਣੇ, ਲੈਂਗੁਏਜ ਦੀ ਕੋਈ ਪ੍ਰੋਬਲਮ ਨਹੀਂ।
ਹੂੰ ਹੂੰ ਜੀ। ਹੂੰ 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 ਹਾਂਜੀ।
ਪੁਲਿਸ ਕੋਲੇ ਕੀ ਤੁਹਾਡੇ ਕੋਲੇ ਅਗਰ ਕੋਈ ਜੱਜ ਨੂੰ ਇਹ ਲੱਗਦਾ ਹੈ ਜਾਂ ਕੋਰਟ ਨੂੰ ਇਹ ਲੱਗਦਾ ਹੈ ਕਿ ਆਪਾਂ ਆਹ ਚੀਜ਼ ਦੀ ਮੈਨੂੰ ਕਮੀ ਹੈ ਜਾਂ ਮੈਨੂੰ ਲੱਗਦਾ ਕਿ ਇਹ ਚੀਜ਼ ਲੈ ਕੇ ਆ, ਤਾਂ ਕਾਨੂੰਨ ਕੀ ਲੈ ਕੇ ਨਹੀਂ ਆ ਸਕਦਾ?
ਹੂੰ ਹੂੰ ਜੀ ਬਿਲਕੁਲ।
ਪੁਲਿਸ ਮਹਿਕਮਾ ਲੈ ਕੇ ਨਹੀਂ ਆ ਸਕਦਾ?
ਹੂੰ
ਲੇਕਿਨ ਹਾਂ, ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਉਹੀ ਚੀਜ਼ ਆ ਜਾਂਦੀ ਹੈ, ਡਰ ਇਹ ਬੈਠਾ ਪਤਾ ਨਹੀਂ ਕਿੰਨਾ ਟਾਈਮ ਚੱਲੇਗਾ।
ਹੂੰ
ਇਹੀ ਚੀਜ਼ ਦਾ ਕ੍ਰਿਮੀਨਲ ਲੋਕ ਜ਼ਿਆਦਾ ਫਾਇਦਾ ਉਠਾ ਰਹੇ ਨੇ।
ਜੀ ਬਿਲਕੁਲ।
ਸਹੀ ਬੰਦਾ ਨਹੀਂ ਹੈ, ਸਹੀ ਬੰਦੇ ਦਾ ਮਨ 'ਚ ਡਰਦਾ ਯਾਰ ਪਤਾ ਨਹੀਂ ਹੁਣ ਮੈਂ 4 ਮਹੀਨੇ ਜਾਂ 5 ਮਹੀਨੇ ਮੈਂ ਤਾਂ ਹੁਣ ਕੋਰਟ ਦੇ ਚੱਕਰ ਲਾਉਂਗਾ।
ਹੂੰ ਹੂੰ
ਲੇਕਿਨ ਕ੍ਰਿਮੀਨਲ ਨੂੰ ਇਹ ਚੀਜ਼ ਦਾ ਪਲੱਸ ਪੁਆਇੰਟ ਮਿਲ ਜਾਂਦਾ,
ਹੂੰ
ਉਹ ਪੇਸ਼ੀਆਂ ਦੇ ਅੱਗੇ ਲੈ ਜਾਣਗੇ 2 ਮਹੀਨੇ। ਜੇ ਹੁਣ ਅੱਜ ਮੈਂ ਇੱਕ ਕਿਸੇ ਬੰਦੇ ਨੇ ਮੈਨੂੰ ਗੱਲ ਕਰੀ ਕਿ ਅਗਰ ਜਿਹੜਾ ਕੇਜਰੀਵਾਲ ਨੂੰ ਅਰੈਸਟ ਕੀਤਾ, ਉਹ ਲਾਅ ਦੇ ਹਿਸਾਬ ਨਾਲ ਕਰਿਆ, ਲੇਕਿਨ ਦੇਖਣਾ ਇਹ ਹੋਵੇਗਾ ਕੋਰਟ ਇਸ ਨੂੰ ਕਦ ਜ਼ਮਾਨਤ ਦਿੰਦੀ ਹੈ।
ਜੀ। ਹੂੰ ਹੂੰ ਹੂੰ
ਹੁਣ ਕੋਰਟ ਦੀ ਪ੍ਰਤੀਕਿਰਿਆ ਕਿੰਨੀ ਫਾਸਟ ਹੈ, ਕਿੰਨੀ ਸਲੋ ਹੈ, ਕਿਉਂਕਿ ਉਹ ਪਤਾ ਚੱਲ ਜਾਏਗਾ।
ਇੱਥੋਂ ਪਤਾ ਲੱਗ ਲੱਗ ਜੂ ਜੀ, ਬਿਲਕੁਲ।
ਅਗਰ ਕੇਸ ਈਡੀ ਨੇ ਜੋ ਡਾਕੂਮੈਂਟਸ ਲੈ ਕੇ ਗਈ, ਉਹ ਤਾਂ ਜੱਜ ਸਾਹਿਬ 1 ਘੰਟੇ 'ਚ ਵੀ ਦੇਖ ਸਕਦੇ ਨੇ, ਡਿਸਾਈਡ ਕਰ ਸਕਦੇ ਨੇ ਜੋ ਪ੍ਰੂਫ ਲੈ ਕੇ ਆ ਕਿ ਰਾਈਟ ਹੈ ਜਾਂ ਰੋਂਗ ਨੇ।
ਹੂੰ ਹਾਂਜੀ, ਬਿਲਕੁਲ, ਇੰਨਾ ਵੀ ਸਮਾਂ ਨਹੀਂ ਲੱਗ ਸਕਦਾ ਜੀ।
ਜ਼ਿਆਦਾ ਟਾਈਮ ਨਹੀਂ ਹੈ। ਅਗਰ ਤੁਸੀਂ ਕੇਸ ਨੂੰ ਹੀ ਲੂਜ਼ ਕਰਨਾ ਹੈ, ਕੇਸ ਨੂੰ ਲਮਕਾਉਣਾ ਹੈ, ਤਾਂ ਤੁਹਾਡੇ ਕੋਲ 36 ਬਹਾਨੇ ਨੇ।
ਹੂੰ ਹੂੰ ਤੁਹਾਨੂੰ ਖਿੱਚ ਸਕਦੇ ਹਾਂ। ਹੂੰ ਜੀ, ਬਿਲਕੁਲ।
ਠੀਕ ਹੈ ਨਾ? ਕਾਨੂੰਨ ਤੁਹਾਡੀ ਆਪਣੇ ਕੋਲੇ, ਪੁਲਿਸ ਆਪਣਾ, ਇੱਕ ਕੇਜਰੀਵਾਲ ਆਪਣੇ ਕੋਲੇ, ਜਿਸ ਨੇ ਐਲੀਗੇਸ਼ਨ ਉਹਨਾਂ ਦਾ ਸ਼ਰਾਬ ਘੁਟਾਲੇ ਦਾ ਲਾਇਆ ਉਹ ਆਪਣਾ, ਕਿ ਕੋਰਟ ਮੂਹਰੇ ਪੇਸ਼ ਹੋ ਕੇ ਇੱਕ ਪੇਸ਼ੀ 'ਚ ਦੋ ਪੇਸ਼ੀ ਨਿਪਟਾਰਾ ਨਹੀਂ ਹੋ ਸਕਦਾ?
ਹੂੰ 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 ਹੂੰ
ਹੋ ਸਕਦਾ,
ਹੋ ਸਕਦਾ ਹੈ, ਬਿਲਕੁਲ ਹੋ ਸਕਦਾ ਹੈ ਇੱਥੇ, ਪਰ ਉਹੀ ਚੀਜ਼ਾਂ ਨੇ ਕਿ ਕਾਨੂੰਨ ਵਿਵਸਥਾ ਨੂੰ ਲਟਕਾਇਆ ਜਾਂਦਾ ਹੈ।
ਲਟਕਾਇਆ ਜਾਂਦਾ।
ਹੂੰ
ਇਹ ਚੀਜ਼ਾਂ ਕਿਤੇ ਨਾ ਕਿਤੇ ਆਪਣਾ ਇੰਡੀਆ ਦੀ ਜਿਹੜੀ ਇਮੇਜ ਹੈ ਉਹ ਬਹੁਤ ਜ਼ਿਆਦਾ ਖਰਾਬ ਹੁੰਦੀ, ਬਹੁਤ ਜ਼ਿਆਦਾ ਕਰਦੀ ਹੈ।
ਡਾਊਨ ਕਰਦਾ ਹੈ ਜੀ। ਹੂੰ ਹੂੰ
ਆਪਾਂ ਗੱਲਾਂ ਜੋ ਮਰਜ਼ੀ ਕਹੀ ਚੱਲੀਏ, ਅਗਰ ਜਿਹੜੇ ਬੰਦੇ ਆਪਾਂ ਨੂੰ ਦੇਖਦੇ ਨੇ ਜਾਂ ਹੋ ਗਿਆ ਕਿ ਇਹਦੀਆਂ ਗੱਲਾਂ ਬਾਹਰ ਫੋਰਨ 'ਚ ਨਹੀਂ ਹੋ ਰਹੀਆਂ, ਆਪ ਜਿਹੜੀਆਂ ਫੋਰਨ ਕੰਟਰੀਆਂ ਨੇ ਉਹਨਾਂ 'ਚ ਵੀ ਇਸ ਗੱਲਾਂ ਦਾ ਜ਼ਿਕਰ ਹੋ ਰਿਹਾ।
ਹੂੰ ਜੀ। ਹੂੰ ਜੀ। ਹੂੰ
ਲੇਕਿਨ ਜੇਕਰ ਗੱਲ ਇਹ ਉਹਨਾਂ ਦੀ ਅਗਰ ਕਾਨੂੰਨ ਦੀ ਆਪਾਂ ਗੱਲ ਕਰਦੇ ਹਾਂ ਤੇ ਆਪਣੇ ਕਾਨੂੰਨ ਦੀ, ਇੰਡੀਆ ਦੇ ਕਾਨੂੰਨ ਦੀ ਗੱਲ ਕਰਦੇ ਹਾਂ, ਤਾਂ ਕੰਪੈਰੀਜ਼ਨ ਕਰੀਏ ਤਾਂ ਬਹੁਤ ਜ਼ਿਆਦਾ ਆਪਾਂ ਬਹੁਤ ਜ਼ਿਆਦਾ ਅੰਤਰ ਹੈ।
ਅੰਤਰ ਹੈ। ਹੂੰ ਬਿਲਕੁਲ।
ਕਿ ਫਿਰ ਉਹ ਲੋਕ ਕਹਿੰਦੇ ਨੇ ਕਿ ਜੀ ਨਹੀਂ ਜੀ, ਇਹ ਤਾਂ ਕਾਨੂੰਨ ਦੀ ਮਤਲਬ ਕਿ ਰਾਜਨੀਤੀ ਦੀ ਭੇਟ ਚੜ੍ਹ ਗਏ।
ਹੂੰ
ਚਲੋ ਮੰਨਿਆ ਕਾਨੂੰਨ ਦੀ ਭੇਟ ਚੜ੍ਹ ਗਏ, ਕਿ ਕਾਨੂੰਨ ਕਾਨੂੰਨ ਤੋਂ ਵੀ ਵੱਡਾ ਹੋ ਗਿਆ ਰਾਜਨੀਤੀ।
ਹੂੰ ਜੀ।
ਰਾਜਨੀਤੀ ਅਗਰ ਕਾਨੂੰਨ ਤੋਂ ਵੱਡੀ ਹੋ ਗਈ, ਇਹਦਾ ਮਤਲਬ ਲੋਕਾਂ ਦਾ ਵਿਸ਼ਵਾਸ ਕਾਨੂੰਨ ਤੋਂ ਉੱਠ ਗਿਆ।
ਹੂੰ ਹੂੰ ਜੀ।
ਲੋਕਾਂ ਦਾ ਡਾਮਾਡੋਲ ਮਾਈਂਡ ਕਿਉਂ ਡਾਮਾਡੋਲ ਹੋ ਜਾਂਦਾ ਹੈ?
ਹੂੰ
ਇਹ ਕੋਰਟ ਤੇ ਨਿਰਭਰ ਹੈ।
ਹੂੰ
ਅਗਰ ਕੋਰਟ ਚਾਹੇ ਉਹ ਬੰਦਾ ਰਾਈਟ ਹੈ ਜਾਂ ਰੋਂਗ ਹੈ, ਡਰਟੀ ਨੋਟ ਡਰਟੀ ਫੀਲ, ਤਾਂ ਉਹ ਮੇਰੇ ਹਿਸਾਬ ਨਾਲ ਹਫਤਾ 10 ਦਿਨ ਚ ਉਹ ਡਿਸਾਈਡ ਕਰ ਸਕਦੇ ਨੇ।
ਹੂੰ
ਚੋਣ ਜ਼ਾਬਤਾ ਪਤਾ ਉਹਨਾਂ ਨੂੰ ਕਿ ਸੀਐਮ ਹੈ, ਇੱਕ ਪਾਰਟੀ ਦੇ ਮੁਖੀਆ ਨੇ, ਅਗਰ ਇਸ ਨੂੰ ਜ਼ਿਆਦਾ ਲਮਕਾਇਆ ਜਾਊਗਾ ਤਾਂ ਕਿਤੇ ਨਾ ਕਿਤੇ ਇਹਦਾ ਇਫੈਕਟ ਪਾਰਟੀ ਤੇ ਪਏਗਾ।
ਜੀ। ਹੂੰ ਹੂੰ ਬਿਲਕੁਲ, ਤੇ ਉਹੀ ਚੀਜ਼ ਕਰਦੇ ਨੇ ਫਿਰ ਇੱਥੇ। ਹੂੰ ਹੂੰ
ਹਾਂ, ਅਗਰ ਉਹ ਰਾਈਟ ਹੈ ਜਾਂ ਰੋਂਗ ਹੈ, ਤੁਸੀਂ ਕੋਰਟ ਨੂੰ ਚਾਹੀਦਾ ਹੈ, ਈਡੀ ਨੇ ਅਗਰ ਫੜਿਆ, ਈਡੀ ਕੋਈ ਛੋਟੀ ਮੋਟੀ ਨਹੀਂ ਹੈ, ਸੈਂਟਰ ਦੀ ਨਾਮੀ ਮਾਨੀ ਉਹ ਹੈ, ਸੰਸਥਾ ਹੈ, ਏਜੰਸੀ ਹੈ, ਤਾਂ ਉਹ ਆਪਣੇ ਬਿਹੇਵ ਤੇ ਵੀ ਫਾਸਟ ਕਰ ਸਕਦੀ ਹੈ ਕਿ ਸਾਡਾ ਵੀ ਇੱਕ ਇਮੇਜ ਦਾ ਸਵਾਲ ਹੈ ਉਰੇ।
ਜੀ। ਜੀ, ਜਾਂਚ ਏਜੰਸੀ। ਹੂੰ ਹੂੰ ਜੀ।
ਤੇ ਅਗਰ ਕੋਰਟ ਚਾਹੇ, ਉਹਦਾ ਆਪਣਾ ਇੱਕ ਇਮੇਜ ਹੈ, ਉਹਨੂੰ ਵੀ ਜ਼ਿਆਦਾ ਇਮੇਜ ਦੇ ਹਿਸਾਬ ਨਾਲ ਫੈਸਲਾ ਲੈ ਸਕਦੇ ਨੇ ਆਧਾਰ ਤੇ, ਜ਼ਿਆਦਾ ਇਹ ਲੰਬਾ ਚੌੜਾ ਨਹੀਂ ਜਾ ਸਕਦਾ।
ਹੂੰ ਕਿ ਅਸੀਂ ਜਲਦੀ ਆਪਣਾ ਫੈਸਲਾ ਸੁਣਾਈਏ। ਹੂੰ ਜੀ। ਹੂੰ
ਚਲੋ ਅਗਰ ਕੋਈ ਕ੍ਰਿਮੀਨਲ ਹੈ ਜਾਂ ਛੋਟਾ ਮੋਟਾ ਜੇਬ ਕਤਰਾ ਹੈ ਜਾਂ ਕੋਈ ਕ੍ਰਾਈਮ ਕਰਿਆ, ਗਵਾਹ ਨਹੀਂ ਮਿਲਦੇ, ਗਵਾਹ ਇੱਧਰ ਖੱਬੇ ਸੱਜੇ ਚਲੇ ਜਾਂਦੇ ਨੇ, ਤਾਂ ਮੰਨਿਆ।
ਹੂੰ ਜੀ। ਹੂੰ
ਜਿਸ ਬੰਦੇ ਨੇ ਤੁਹਾਡੇ ਤੇ ਕੇਜਰੀਵਾਲ ਤੇ ਐਲੀਗੇਸ਼ਨ ਲਾਇਆ ਕਿ ਇਹ ਬੰਦੇ ਨੇ ਮੈਥੋਂ ਪੈਸੇ ਲਏ ਜਾਂ ਘੁਟਾਲਾ ਹੋਇਆ, ਤਾਂ ਕੋਰਟ 'ਚ ਨਾਲ ਦੀ ਡਿਸਾਈਡ ਕਰ ਲੇਗੀ, 2 ਦਿਨ ਬਾਅਦ ਵੀ ਪੇਸ਼ੀ ਪਾ ਸਕਦੀ ਹੈ।
ਹੂੰ ਹੂੰ ਹਾਂਜੀ। ਹੂੰ ਹਾਂਜੀ। ਹੂੰ। ਹਾਂਜੀ, ਇੱਥੇ ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਉਹਨਾਂ ਦੇ ਨਾਲ ਵੀ ਇੱਥੇ ਗੱਲ ਕਰਦੇ ਹਾਂ। ਹੈਲੋ।
ਹੈਲੋ, ਨਮਸਕਾਰ ਮੈਡਮ।
ਨਮਸਕਾਰ ਸਰ, ਕਿੱਥੋਂ ਬੋਲ ਰਹੇ ਹੋ?
ਮੈਂ mansa ਤੋਂ ਬੋਲਦਾ ਜੀ, ਰਜਿੰਦਰ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi TV ਤੇ।
Thank you madam, thank.
ਕੀ ਕਹਿਣਾ ਚਾਹੋਗੇ ਸਰ ਅੱਜ ਦੇ ਵਿਸ਼ੇ ਤੇ?
ਵਿਸ਼ੇ ਤਾਂ ਮੈਂ ਤਾਂ ਹੁਣ ਸੁਣੀ ਜਾਂਦਾ ਸੀ ਮੈਡਮ, ਮੈਂ ਤਾਂ ਇਹ ਗੱਲ ਵੀ ਕਾਨੂੰਨ ਬਾਰੇ ਹੈ ਨਾ, ਜੇਲ੍ਹਾਂ ਬਾਰੇ, ਕੈਦ ਬਾਰੇ, ਕੇਜਰੀਵਾਲ ਦੀ ਗੱਲ।
ਹਾਂਜੀ। ਹੂੰ ਹੂੰ।
ਮੈਡਮ, ਜਿਹੜਾ ਹਿੰਦੁਸਤਾਨ ਹੈ, ਹਿੰਦੁਸਤਾਨ ਦੇ ਵਿੱਚ 5.75 ਲੱਖ ਬੰਦਾ ਜੇਲ੍ਹਾਂ ਦੇ ਵਿੱਚ ਅੰਦਰ ਹੈ, ਜਿਹਦੇ ਵਿੱਚੋਂ 70,000 ਬੰਦਾ ਤਾਂ ਸਿਰਫ ਕੈਦੀ ਹੈ, ਜਿਹਨੂੰ ਅਸੀਂ ਸੀਟੀ ਕਹਿੰਦੇ ਹਾਂ, ਕੰਪਲੀਟ ਟ੍ਰਾਇਲ।
ਜੀ। ਹੂੰ। ਜੀ।
ਤੇ 5 ਲੱਖ ਬੰਦਾ ਅੰਡਰ ਟ੍ਰਾਇਲ ਹੈ, ਜਿਨ੍ਹਾਂ ਦਾ ਟ੍ਰਾਇਲ ਹੀ ਚੱਲੀ ਜਾਂਦਾ ਹੈ।
ਹੂੰ।
ਉਹਨਾਂ ਨੂੰ 5-5, 7-7 ਸਾਲ ਅੰਦਰ ਬੈਠਿਆਂ ਨੂੰ ਹੋ ਗਏ, ਉਹਨਾਂ ਦਾ ਟ੍ਰਾਇਲ ਹਲੇ ਖਤਮ ਹੀ ਨਹੀਂ ਹੋਇਆ, ਕਨਵਿਕਸ਼ਨ ਉਹਨਾਂ ਨੂੰ ਮਿਲੀ ਹੋਈ ਨਹੀਂ।
ਹਾਂਜੀ। ਹੂੰ
ਦੂਜੀ ਤਰਾਸਦੀ ਮੈਡਮ ਗੱਲ ਇਹ ਹੈ ਵੀ ਉਹ ਜਿਹੜੇ ਉਹਨਾਂ ਤੇ ਕ੍ਰਾਈਮ ਦੇ ਇਹਨਾਂ ਨੇ ਬਲੇਮ ਲਾਏ ਹੋਏ ਨੇ, ਉਹਦੇ 'ਚ ਸਜ਼ਾ 1 ਸਾਲ ਜਾਂ 2 ਸਾਲ ਦੀ ਹੈ, ਬੰਦਿਆਂ ਨੂੰ ਬੈਠਿਆਂ ਨੂੰ 5-5 ਸਾਲ ਹੋ ਗਿਆ।
ਹੂੰ ਹੂੰ।
ਮਤਲਬ ਮੇਰਾ ਕਹਿਣ ਦਾ ਭਾਵ, ਮੈਂ ਭਾਈ ਸਾਹਿਬ ਨਾਲ ਸਹਿਮਤੀ ਜਤਾਉਣਾ ਵੀ ਜਿਹੜਾ ਇਹ ਕਾਨੂੰਨ ਸਿਸਟਮ ਹੈ ਨਾ, ਇਹਦੇ ਵਿੱਚ ਚੇਂਜ ਦੀ ਲੋੜ ਹੈ।
ਜੀ। ਹੂੰ।
ਇਹਦੇ ਵਿੱਚ ਬਹੁਤ ਵੱਡੀ ਚੇਂਜ ਚਾਹੀਦੀ ਹੈ ਸੰਵਿਧਾਨਕ ਮਾਹਰਾਂ ਵੱਲੋਂ।
ਜੀ ਬਿਲਕੁਲ। ਹੂੰ
ਤੇ ਪਾਵਰਾਂ ਦਿੱਤੀਆਂ ਜਾਂਦੀਆਂ ਨੇ ਪੁਲਿਸ ਨੂੰ।
ਹੂੰ।
ਹੁਣ ਪੁਲਿਸ ਹੈ, ਇੱਕ ਥਾਣੇਦਾਰ ਹੈ ਬੰਦਾ,
ਜੀ।
ਨਾਰਮਲ ਥਾਣੇਦਾਰ ਹੈ, ਉਹਨੂੰ ਕਾਨੂੰਨ ਦਾ ਕਿਆ ਪਤਾ, ਕਾਨੂੰਨ ਦੀ ਧਾਰਾ ਉਹ ਲਾ ਦਿੰਦਾ।
ਹੂੰ
ਮਤਲਬ ਹੁਣ NDPS ਹੈ, NDPS ਦਾ ਕਾਨੂੰਨ ਬਹੁਤ ਖਤਰਨਾਕ ਕਾਨੂੰਨ ਹੈ, ਉਹਦੇ ਵਿੱਚ ਲਾ ਦਿੰਦਾ।
ਹੂੰ
ਗੱਲ ਕਰ, ਮਤਲਬ ਜਦੋਂ ਰਾਜੀਵ ਗਾਂਧੀ ਦੀ ਸਰਕਾਰ ਸੀ, ਉਹਨਾਂ ਨੇ ਸੈਕਸ਼ਨ 37 ਕਿਹਾ ਜਿਹਾ ਲਾਤਾ ਵੀ ਉਹ ਬੇਲ ਕਰਾਉਣ ਦੇ ਰਾਹ ਦੇ ਵਿੱਚ ਡਿੱਕਾ ਆਟੋਮੈਟਿਕ ਹੀ ਆ ਲੱਗਦਾ।
ਹੂੰ। ਹਾਂਜੀ ਬਿਲਕੁਲ।
ਮਤਲਬ ਇਹਨਾਂ ਚੀਜ਼ਾਂ ਦੇ ਵਾਸਤੇ ਕਾਨੂੰਨ ਦੀ ਸਮੀਖਿਆ ਚਾਹੀਦੀ ਹੈ।
ਹੂੰ
ਜਿਹੜੇ ਅੰਬੇਦਕਰ ਸਾਹਿਬ ਹੋਰਾਂ ਨੇ ਕਾਨੂੰਨ ਬਣਾਏ ਸੀ, ਉਹ ਲੋਕ ਪੱਖੀ ਕਾਨੂੰਨ ਬਣਾਏ ਹੋਏ ਸੀ, ਪਰ ਸ਼ਕਤੀਸ਼ਾਲੀ ਪਾਵਰਾਂ ਨੇ ਉਹ ਕਾਨੂੰਨ ਨੂੰ ਸੈਲਫਿਸ਼ ਆਪਦੇ ਵਾਸਤੇ ਵਰਤਣ ਲਈ ਉਹਨਾਂ ਨੇ ਕਾਨੂੰਨ ਦੀ ਜਿਹੜੀ ਸਟੇਟ ਸੀ ਕਿਸੇ ਪਾਸੇ ਜਾਂਦੀ, ਉਹਦੀ ਸਿਹਤ ਸੀ, ਉਸ ਚੀਜ਼ ਨੂੰ ਆਪਣੇ ਵੱਲ ਮੋੜ ਕੇ ਮਤਲਬ ਲੋਕਾਂ ਵਾਲੇ ਪਾਸੇ ਖਤਰਨਾਕ ਵਿੱਚ ਮੱਦਾਂ ਜੋੜਤੀਆਂ, ਤਾਂ ਕਿ ਜੇ ਕੋਈ ਬੰਦਾ ਹੁਣ ਕ੍ਰਾਈਮ ਕਿਸੇ ਵੀ ਈਡੀ ਹੈ, CBI ਹੈ, ਵਿਜੀਲੈਂਸ ਹੈ, ਹੁਣ ਆਪਣੇ ਵੀ ਹੋਈ ਜਾਂਦਾ ਪੰਜਾਬ 'ਚ ਕੀ ਹੋਇਆ, ਮਤਲਬ ਕਿੰਨੇ ਬੰਦਿਆਂ ਦੇ ਉੱਤੇ ਜਾਇਜ਼ ਜਾਂ ਨਜਾਇਜ਼ ਪਰਚੇ ਪਾ ਕੇ ਅੰਦਰ ਦਿੱਤੇ ਗਏ ਨੇ।
ਹੂੰ। ਜੀ। ਹੂੰ ਹੂੰ ਹੂੰ।
ਮਸਲਾ ਤਾਂ ਇਹ ਹੈ ਵੀ ਇਹਨਾਂ ਚੀਜ਼ਾਂ ਦੇ ਵਿੱਚ ਸੋਧ ਦੀ ਜ਼ਰੂਰਤ ਹੈ, ਨਹੀਂ ਭਵਿੱਖ ਦੇ ਵਿੱਚ ਅੱਜ ਕੋਈ ਹੋਰ ਅੰਦਰ ਹੈ, ਅੱਜ ਉਹ ਪਾਵਰ ਵਰਤੀ ਜਾਂਦੇ ਆ, ਕੱਲ ਨੂੰ ਇਹ ਪਾਵਰ ਸਦਾ ਤਾਂ ਰਹਿੰਦੀ ਨਹੀਂ, ਪਾਵਰ ਕਿਸੇ ਹੋਰ ਕੋਲੇ ਵਗ ਜੂਗੀ, ਫਿਰ ਇਹਨਾਂ ਉਹੀ ਬੈਰਕਾਂ ਇਹਨਾਂ ਵਾਸਤੇ ਤਿਆਰ ਹੋਣਗੀਆਂ।
ਹੂੰ ਜੀ ਜੀ ਬਿਲਕੁਲ।
ਮਤਲਬ ਇਹਨਾਂ ਨੂੰ ਸਾਰਿਆਂ ਨੂੰ ਮਿਲ ਬੈਠ ਕੇ
ਹੂੰ
ਤੇ ਸਰ ਉਹੀ ਹੈ ਨਾ, ਦੇਖੋ ਅਗਰ ਮੈਂ ਉਹੀ ਗੱਲ ਕਹਿਣਾ ਕਿ ਜਦੋਂ ਮੰਨਿਆ ਕਿ ਆਪਾਂ ਪੁਲਿਸ ਕੋਲੇ ਪਾਵਰਾਂ ਤੁਸੀਂ ਕਹਿੰਦੇ ਹੋ ਜ਼ਿਆਦਾ ਦੇਤੀਆਂ, ਪੁਲਿਸ ਨੇ ਉਹਨਾਂ ਤੇ ਧਾਰਾਵਾਂ ਲਾਤੀਆਂ, ਪਰ ਕੋਰਟ ਨੇ ਤਾਂ ਇਹ ਦੇਖਣਾ ਪੈ, ਡਿਸਾਈਡ ਨਹੀਂ ਨਾ ਕੋਰਟ ਕਰਨ ਪਾ ਰਿਹਾ।
ਸ਼ਕਤੀ ਜਿਹੜੇ ਹਾਂਜੀ ਹਾਂਜੀ
ਜਿਵੇਂ ਤੁਸੀਂ ਕਹਿ ਰਹੇ ਹੋ ਅੰਡਰ ਟ੍ਰਾਇਲ ਚੱਲ ਰਹੇ ਨੇ ਮੁਕੱਦਮੇ, ਉਹ ਡਿਸਾਈਡ ਹੀ ਨਹੀਂ ਕਰ ਪਾ ਰਿਹਾ ਕੋਰਟ। ਇਹ ਅਗਰ ਕੋਰਟ ਕੋਲੇ ਪਾਵਰ ਹੋਵੇ ਕਿ ਰੋਂਗ ਕੀ ਹੈ, ਰਾਈਟ ਕੀ ਹੈ, ਉਹ ਡਿਸੀਜਨ ਹੀ ਦੂਸਰੀ ਪੇਸ਼ੀ ਤੇ ਲੈ ਸਕਦੇ ਨੇ, ਦੋ ਪੇਸ਼ੀਆਂ 'ਚ ਜਾਂ ਤੀਜੀ ਪੇਸ਼ੀ 'ਚ ਉਹ ਡਿਸਚਾਰਜ ਕਰ ਸਕਦੇ ਨੇ।
ਹੂੰ ਇੰਨਾ ਲੰਬਾ ਖਿੱਚਣ ਦੀ।
ਸਰ ਜਿਹੜੀਆਂ ਕੋਰਟਾਂ ਨੇ ਨਾ, ਲੋਅਰ ਕੋਰਟਾਂ ਨੇ, ਲੋਅਰ ਕੋਰਟਾਂ ਦੇ ਉੱਤੇ ਸਟੇਟ ਸਰਕਾਰ ਦਾ ਪ੍ਰੈਸ਼ਰ ਹੁੰਦਾ,
ਜੀ
ਜੀ।
ਜਿਹੜੀਆਂ ਵੱਡੀਆਂ ਕੋਰਟਾਂ ਨੇ ਉਹਨਾਂ ਦੇ ਉੱਤੇ ਸੈਂਟਰ ਸਰਕਾਰ ਦਾ ਪ੍ਰੈਸ਼ਰ ਹੁੰਦਾ।
ਹੂੰ
ਫੈਸਲੇ ਸਰਕਾਰਾਂ ਦੇ ਮੁਤਾਬਕ ਕੀਤੇ ਜਾਂਦੇ ਆ। ਇੱਕ ਦੂਜੀ ਗੱਲ ਹੋਰ ਹੈ ਜੀ,
ਹੂੰ ਕਿਤੇ ਨਾ ਕਿਤੇ।
ਜੀ ਜੀ
ਜੁਡੀਸ਼ਰੀ ਤੇ ਥੋੜਾ ਜਿਹਾ ਹੁਣ ਆਪਾਂ ਕਰਦੇ ਆ ਨਾ, ਕਿੰਤੂ ਪਰੰਤੂ ਕਰਨਾ ਚਾਹੀਦਾ ਨਹੀਂ, ਆਪਣੇ ਵਾਸਤੇ ਮਾੜੀ ਗੱਲ ਹੈ, ਆਪਾਂ ਮਾਫੀ ਚਾਹੁੰਦੇ ਆ ਵੀ ਜਿਹੜੇ ਇਹ ਜੱਜਾਂ ਦੀ ਭਰਤੀ ਹੈ,
ਹੂੰ
ਜੀ
ਐਡੀਸ਼ਨਲ ਤੋਂ ਸੈਸ਼ਨ, ਇਸੇ ਤਰ੍ਹਾਂ ਹੀ ਹੌਲਦਾਰ ਤੋਂ ਥਾਣੇਦਾਰ, ਜਿਹੜੀ ਇਹ ਪ੍ਰਕਿਰਿਆ ਹੈ ਇਹ ਕ੍ਰਾਈਮ ਨੂੰ ਜਨਮ ਦਿੰਦੀ ਹੈ, ਕਿਉਂਕਿ ਜਿੰਨਾ ਉਹ ਵੱਧ ਕ੍ਰਾਈਮ ਦੇ ਮਤਲਬ ਗਲਤ ਫੈਸਲਿਆਂ ਨੂੰ ਤਰਜੀਹ ਦੇਣਗੇ, ਉਨੀ ਹੀ ਪ੍ਰਮੋਸ਼ਨਾਂ ਨੇ।
ਹੂੰ
ਜੀ
ਨਹੀਂ ਤਾਂ ਫਿਰ ਪ੍ਰਮੋਸ਼ਨ ਜੇ ਪੜ੍ਹਾਈ ਦੇ ਹਿਸਾਬ ਨਾਲ ਪ੍ਰਮੋਸ਼ਨਾਂ ਹੋਣ, ਜਿਹੜਾ ਬੰਦਾ ਪੜ੍ਹ ਗਿਆ, ਜਿਹੜੇ ਹੌਲਦਾਰੀ ਦੀ ਪੜ੍ਹਾਈ ਕੀਤੀ ਹੈ ਉਹ ਹੌਲਦਾਰ ਰਹੇ, ਜਿਹੜੇ ਥਾਣੇਦਾਰ ਦੀ ਪੜ੍ਹਾਈ ਕੀਤੀ ਹੈ ਉਹ ਥਾਣੇਦਾਰ ਰਹੇ, ਜਿਹਨੇ IPS ਕੀਤਾ ਉਹ IPS ਰਹੇ, ਜਿਹਨੇ PPS ਕਰ ਲਿਆ ਉਹ PPS ਰਹੇ।
ਹੂੰ ਜੀ।
ਮਤਲਬ ਇੱਕ ਦੂਜੇ ਤੋਂ ਜਦੋਂ ਉਹ ਮਤਲਬ ਵੱਧ ਫੈਸਲੇ ਸਰਕਾਰ ਪੱਖੀ, ਮਤਲਬ ਸਰਕਾਰ ਪੱਖੀ ਫੈਸਲੇ ਪਾਉਸ ਨੂੰ ਕਹਿੰਦੇ ਨੇ ਵੀ ਜਿਹੜੇ ਸਜ਼ਾਵਾਂ ਵੱਧ,
ਹੂੰ ਹੂੰ
ਜੀ ਜੀ।
ਜਿਹੜੇ ਜੱਜ ਮਤਲਬ ਸਰਕਾਰੀ ਵਕੀਲਾਂ ਦੇ ਵਿੱਚੋਂ ਭਰਤੀ ਕੀਤੇ ਜਾਂਦੇ ਨੇ, ਜਦੋਂ ਉਹਨਾਂ ਦੀ ਨੇਚਰ ਸਜ਼ਾ ਕਰਾਉਣ ਦੀ ਬਣੀ ਹੁੰਦੀ ਹੈ, ਜਦੋਂ ਕੁਝ ਟਾਈਮ ਬਾਅਦ ਉਹ ਜੁਡੀਸ਼ਰੀ ਦਾ ਮਾਲਕ ਬਣ ਜਾਂਦਾ, ਉਹ ਬੰਦਾ ਵਰੀ ਨਹੀਂ ਕਰਦਾ ਹੈ, ਉਹਦੀ ਸੋਚ ਹੀ ਇਸ ਤਰ੍ਹਾਂ ਦੀ ਬਣ ਜਾਂਦੀ ਹੈ।
ਹੂੰ
ਜਿਹੜੀ ਇਹ ਪ੍ਰਕਿਰਿਆ, ਇਹਨਾਂ ਪ੍ਰਕਿਰਿਆਵਾਂ ਨੂੰ ਬਦਲਣ ਦੀ ਲੋੜ ਹੈ ਸਰ।
ਜੀ। ਹੂੰ
ਨਹੀਂ, ਆਪਾਂ ਇਹ ਦੇਖੋ, ਆਪਾਂ ਕਾਨੂੰਨ ਵਿਵਸਥਾ ਤੇ ਸਵਾਲ ਨਹੀਂ ਚੁੱਕ ਰਹੇ ਨਾ, ਆਪਾਂ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਹਾਂ, ਚਾਹੇ ਪੁਲਿਸ ਮਹਿਕਮਾ ਹੋਵੇ ਜਾਂ
ਹਾਂ,
ਹੂੰ
ਹੋਵੇ ਕੋਰਟ। ਆਪਾਂ ਤਾਂ ਇਹ ਕਹਿੰਦੇ ਹਾਂ ਕਿ ਨਿਰਪੱਖ ਹੋਣਾ ਚਾਹੀਦਾ ਔਰ ਥੋੜਾ ਜਿਹਾ ਫਾਸਟ ਹੋਣਾ ਚਾਹੀਦਾ।
ਜੀ ਬਿਲਕੁਲ।
ਨਿਰਪੱਖ ਨੇਚਰ ਦੇ ਬੰਦੇ ਹੋਣ ਨਾ ਜੀ,
ਹੂੰ
ਬਸ ਬਸ।
ਨਿਰਪੱਖਤਾ ਆਊ ਕੋਈ ਤਾਹਾਂ ਤੋਂ ਤਾਂ ਆਉਂਦੀ ਨਹੀਂ ਨਿਰਪੱਖਤਾ।
ਹੂੰ
ਨਿਰਪੱਖਤਾ ਤਾਂ ਪੜ੍ਹਾਈ ਦੇ ਹਿਸਾਬ ਨਾਲ ਆਊਗੀ, ਉਹ ਜਦੋਂ ਪੜ੍ਹਿਆ ਹੀ ਬੰਦਾ ਇਸ ਹਿਸਾਬ ਦਾ।
ਨਹੀਂ ਜੋ ਨਹੀਂ, ਦੇਖੋ ਮੇਰੀ ਗੱਲ ਸੁਣੋ, ਮੰਨਿਆ ਆਪਾਂ ਪ੍ਰਮੋਸ਼ਨਾਂ ਤੁਸੀਂ ਕਹਿ ਰਹੇ ਹੋ ਉਹਨਾਂ ਨੂੰ ਮਿਲ ਜਾਂਦੀਆਂ ਨੇ, ਲੇਕਿਨ ਲਾਅ ਦੇ ਹਿਸਾਬ ਨਾਲ ਪਰਮਿਸ਼ਨ ਹੋ ਉਹਨਾਂ ਨੂੰ ਮਿਲ ਗਈ, ਟਰਾਂਸ ਉਹ ਹੋਈ ਹੈ, ਤਰੱਕੀ ਹੋਈ ਹੈ, ਲੇਕਿਨ ਕਿਤੇ ਨਾ ਕਿਤੇ ਉਹ ਕਾਨੂੰਨ ਨੂੰ ਜਾਣਦੇ ਨੇ, ਚਾਹੇ ਉਹ ਘੱਟ ਜਾਣਦੇ ਨੇ, ਵੱਧ ਜਾਣਦੇ ਨੇ, ਲੇਕਿਨ ਉਹ ਆਪਣੇ ਜਿੰਨਾ ਉਹਨੇ ਨੌਲੇਜ ਹੈ ਉਹ ਸਾਨੂੰ ਡਿਸੀਜਨ ਤਾਂ ਲੈ ਸਕਦੇ ਨੇ।
ਹੂੰ ਹੂੰ ਪਰ ਜਾਣਦੇ ਤਾਂ ਨੇ। ਹੂੰ
ਆਪਾਂ ਇਹ ਕਹਿੰਦੇ ਆ ਕਿ ਨਿਰਪੱਖ ਹੋਵੇ ਤਾਂ ਥੋੜਾ ਫਾਸਟ ਹੋਵੇ, ਕਿ ਜੋ ਬਸ ਜੋ ਹਾਂ, ਆਪਾਂ ਇਹ ਗੱਲ ਕਹਿੰਦੇ ਆ, ਉਹ ਆਪਾਂ ਜ਼ਿਆਦਾ ਕਿੰਤੂ ਪਰੰਤੂ ਨਹੀਂ ਕਰਦੇ ਕੋਰਟ ਦੇ, ਆਪਾਂ ਤਾਂ ਕਹਿੰਦੇ ਜੋ ਰਾਈਟ ਹੈ।
ਹਾਂਜੀ ਹਾਂਜੀ,
ਹੂੰ
ਗੱਲ ਤਾਂ ਉਹੀ ਹੈ ਨਾ ਵੀ ਮਤਲਬ ਜਿਹੜਾ ਇਹ ਸਿਸਟਮ ਨੇ, ਇਹ ਸਿਸਟਮਾਂ ਦੇ ਵਿੱਚ ਚੇਂਜ, ਮਤਲਬ ਵਾਰੀ ਵਾਰੀ ਇਹ ਵੀ ਚੇਂਜ ਬਦਲਾਅ।
ਹਾਂ,
ਜੇ ਆਪਾਂ ਇੱਕ ਸਰਕਾਰ ਬਦਲਾਤੀ, ਪੱਗਾਂ ਬਦਲਾਤੀਆਂ, ਉਹਦੇ ਨਾਲ ਕਿਆ ਫਰਕ ਪੈਣ ਲੱਗਿਆ?
ਹੂੰ ਜੀ।
ਬਸ ਤੇ ਕਿਤੇ ਨਾ
ਮਸਲਾ ਤਾਂ ਮਤਲਬ ਟਰੈਕ ਬਦਲਣਾ ਹੈ। ਹੁਣ
ਹੂੰ
ਹਾਂ
ਟਰੈਕ ਜਦੋਂ ਆਪਾਂ ਉਸੇ ਟਰੈਕ ਤੇ ਕੋਈ ਡਰਾਈਵਰ ਵਗ ਜੇ, ਚਾਹੇ ਟੋਪੀ ਵਾਲਾ ਵਗ ਜੇ, ਚਾਹੇ ਪੱਗ ਵਾਲਾ ਵਗ ਜੇ, ਚਾਹੇ ਦਾੜੀ ਵਾਲਾ ਵਗ ਜੇ, ਚਾਹੇ ਕਲੀਨ ਸ਼ੇਵ ਵਗ ਜੇ, ਉਹ ਤਾਂ ਉਸੇ ਟਰੈਕ ਦੀ ਗੱਡੀ ਨੂੰ ਭਜਾਊਗਾ।
ਹੂੰ ਜੀ।
ਜੀ ਜੀ ਜੀ
ਜਦੋਂ ਟਰੈਕ ਬਦਲਦਾ ਆਪਾਂ ਫਿਰ ਡਰਾਈਵਰ ਮਤਲਬ ਆਪਣਾ ਉਸ ਹਿਸਾਬ ਨਾਲ ਉਧਰ ਲੈ ਕੇ ਜਾਊਗਾ।
ਹੂੰ
ਜਦੋਂ ਟਰੈਕ ਤਾਂ ਉਹੀ ਨੇ ਪੁਰਾਣੇ, ਟਰੈਕ ਬਦਲਣ ਦੀ ਲੋੜ ਹੈ, ਜਿਹਦੇ ਨਾਲ ਹੀ ਮਤਲਬ ਆਪਣਾ ਇਹ ਸਾਰਾ ਸਿਸਟਮ ਬਦਲਾਅ ਵਾਲੇ ਪਾਸੇ ਹੋਊਗਾ, ਨਹੀਂ ਤਾਂ ਆਪਣਾ ਇੱਕ ਬਦਲਾਅ ਇੱਕ ਫਰਜ਼ੀ ਬਦਲਾਅ ਹੋ ਕੇ ਰਹਿ ਜਾਊਗਾ।
ਜੀ ਜੀ,
ਹੂੰ ਜੀ, ਬਹੁਤ ਬਹੁਤ ਧੰਨਵਾਦ ਰਜਿੰਦਰ ਜੀ।
ਠੀਕ ਹੈ ਮੈਡਮ, thank you.
ਹਾਂਜੀ, ਇੱਥੇ ਦੇਖੋ ਰਜਿੰਦਰ ਜੀ ਨੇ ਵੀ ਇਹ ਗੱਲ ਕਹੀ ਹੈ ਸਰ ਕਿ ਜਿੰਨਾ ਹੋ ਸਕੇ ਇੱਥੇ ਕਾਨੂੰਨ ਵਿਵਸਥਾ ਨੂੰ ਸਹੀ ਕਰਨ ਦੀ ਜ਼ਰੂਰਤ ਹੈ।
ਥੋੜਾ ਸਹੀ, ਹਾਂ,
ਹਾਂਜੀ, ਤਾਂ ਅੱਜ ਦਾ ਜਿਹੜਾ ਅਸੀਂ ਵਿਸ਼ਾ ਲੈ ਕੇ ਆਏ ਸੀ ਕਿ ਚੋਣ ਜ਼ਾਬਤਾ ਤੋਂ ਬਾਅਦ ਕੀ ਇੱਥੇ ਜਿਹੜੀ ਮਾਹੌਲ ਹੈ ਉਸ ਦੇ ਵਿੱਚ ਬਦਲਾਵ ਆਇਆ ਹੈ, ਤਾਂ ਦੇਖੋ ਬਦਲਾਵ ਦਾ ਤਾਂ ਇੱਥੇ ਪਤਾ ਨਹੀਂ, ਪਰ ਤੁਸੀਂ ਇਹਨਾਂ ਸੰਬੰਧੀ ਕੀ ਸੋਚਦੇ ਹੋ? ਸਾਨੂੰ ਆਪਣੀ ਜਿਹੜੀ ਰਾਏ ਹੈ, ਆਪਣੇ ਵਿਚਾਰ ਨੇ, ਉਹ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ। ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਇੱਥੇ ਕਾਨੂੰਨ ਵਿਵਸਥਾ ਦੀ ਕੀਤੀ ਹੈ, ਕਾਨੂੰਨ ਵਿਵਸਥਾ ਦੇ ਵਿੱਚ ਸੁਧਾਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕਾਨੂੰਨ ਵਿਵਸਥਾ ਤੇ ਕਿਤੇ ਨਾ ਕਿਤੇ ਸਰ ਇੱਥੇ ਲੋਕਾਂ ਦਾ ਵਿਸ਼ਵਾਸ ਬਣਿਆ ਹੁੰਦਾ ਹੈ ਜੀ।
ਵਿਸ਼ਵਾਸ।
ਤੇ ਜੇਕਰ ਕਾਨੂੰਨ ਵਿਵਸਥਾ ਸਹੀ ਢੰਗ ਨਾਲ ਕੰਮ ਨਹੀਂ ਕਰਦੀ ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਵੀ ਫਿਰ ਕਾਨੂੰਨ ਵਿਵਸਥਾ ਤੋਂ ਇੱਥੇ ਕਿਤੇ ਨਾ ਕਿਤੇ ਟੁੱਟਦਾ ਹੋਇਆ ਨਜ਼ਰ ਆਉਂਦਾ ਹੈ। ਤੁਸੀਂ ਇਸ ਮੁੱਦੇ ਤੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਰਾਹੀਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਆਪਣੀ ਰਾਏ ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦਿਆ ਕਰੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ Aone Punjabi TV ਤੇ ਮੈਨੂੰ ਮਾਨਸੂ ਅਟਵਾਲ ਤੇ ਮੇਰੇ ਸਹਿਯੋਗੀ ਸੁਰਿੰਦਰ ਢੀਂਡਸਾ ਜੀ ਨੂੰ ਦਿਓ ਇਜਾਜ਼ਤ।